ਹਾਂਜੀ, ਅੱਜ ਮੀਟਿੰਗ ਰੱਖੀ ਗਈ ਹੈ, ਕਿਸ ਵਿਸ਼ੇ ਤੇ ਰੱਖੀ ਗਈ ਹੈ?
ਮੈਂ ਸੁਖਦੇਵ ਸ਼ਰਮਾ, ਵਰਕਿੰਗ ਪ੍ਰੈਜ਼ੀਡੈਂਟ A I T U C Punjab. ਅੱਜ ਦੀ ਮੀਟਿੰਗ ਹੈ ਜਿਹੜੀ, ਉਹ Rock and Storm Distillery Worker Union AITUC Chhajli ਦੀ ਰੱਖੀ ਸੀ, ਜਿਹਦੇ ਵਿੱਚ ਮੈਂ ਏਟਕ ਵੱਲੋਂ ਤੇ ਸਾਥੀ ਪਿਆਰੇ ਲਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਤੇ ਸਾਥੀ ਪ੍ਰਦੀਪ ਜ਼ਿਲ੍ਹਾ ਏਟਕ ਵੱਲੋਂ ਸ਼ਾਮਲ ਹੋਏ ਸੀ। ਅੱਜ ਸਾਡਾ ਅੱਜ ਮੰਗਾਂ ਦਾ ਕੋਈ ਮੁਤਾਲਬਾ ਨਹੀਂ, ਅਸੀਂ ਨਾ ਅੱਜ ਮੰਗਾਂ ਤੇ ਕੋਈ ਗੱਲ ਕੀਤੀ ਹੈ। ਫੈਕਟਰੀ ਮਾਲਕਾਂ ਨੇ ਜਦੋਂ ਸਾਨੂੰ ਗੈਰ ਕਾਨੂੰਨੀ ਤੌਰ ਤੇ ਲੰਬੇ ਸਮੇਂ ਬਾਅਦ ਨਿਯੁਕਤੀ ਪੱਤਰ ਦਿੱਤੇ ਸੀ, ਤਾਂ ਉਸ ਸਮੇਂ ਉਹ ਕਹਿੰਦੇ ਵੀ ਅਸੀਂ ਕਿਸੇ ਨੂੰ ਬਦਲਦੇ ਨਹੀਂ, ਪਰ ਅਸੀਂ ਇਹਦੇ 'ਚ ਇੱਕ ਮੱਦ ਪਾਵਾਂਗੇ ਕਿ ਅਸੀਂ ਤੁਹਾਨੂੰ ਬਦਲ ਸਕਦੇ ਹਾਂ। ਤੇ ਅਸੀਂ ਕਿਸਾਨ ਯੂਨੀਅਨ ਦੀ ਮਦਦ ਤੇ ਸਾਰਿਆਂ ਨੇ ਰਲ ਮਿਲ ਕੇ ਫੈਸਲਾ ਲੈ ਲਿਆ ਸੀ ਵੀ ਜਦੋਂ ਇਹ ਬਦਲਦੇ ਹੀ ਨਹੀਂ ਹਣ ਤੇ ਫਿਰ ਪਾ ਲੈਣ ਦਿਓ। ਤੇ ਅੱਜ ਉਸੇ ਮੱਦ ਨੂੰ ਵਰਤ ਕੇ ਉਹਨਾਂ ਛੇ ਬੰਦਿਆਂ ਦੇ ਝਾਰਖੰਡ ਦੇ ਆਰਡਰ ਕਰ ਦਿੱਤੇ ਨੇ, ਜਿਹਨੂੰ ਯੂਨੀਅਨ ਬਰਦਾਸ਼ਤ ਨਹੀਂ ਕਰ ਸਕਦੀ। ਕਿਉਂ? ਕਿਉਂਕਿ ਸਾਡਾ ਵਰਕਰ ਇਲਿਟਰੇਟ ਹੈ, ਬਹੁਤਾ ਪੜ੍ਹਿਆ ਲਿਖਿਆ ਨਹੀਂ, ਇਹ ਬਾਹਰਲੀ ਸਟੇਟ ਜਾ ਕੇ ਕੰਮ ਨਹੀਂ ਕਰ ਸਕਦਾ। ਦੂਜੇ ਨੰਬਰ ਤੇ ਮਿਨੀਮਮ ਵੇਜ ਲੈਂਦਾ, ਘੱਟੋ ਘੱਟ ਉਜਰਤ। ਉਹਦੇ ਵਿੱਚ ਮਤਲਬ ਇਹ ਹੈ ਵੀ ਇਹ ਅਨਸਕਿਲਡ ਹੈ, ਇਹ ਤੋਂ ਕੰਮ ਕਹਿ ਕੇ ਕਰਾਇਆ ਜਾ ਸਕਦਾ ਹੈ। ਤੇ ਇਸ ਕਰਕੇ ਜੇ ਤੋਂ ਕਹਿ ਕੇ ਕਰਾਇਆ ਜਾ ਸਕਦਾ ਹੈ ਤਾਂ ਇਹਦੇ ਨੂੰ ਝਾਰਖੰਡ ਭੇਜਣ ਵਾਲੀ ਗੱਲ ਨਹੀਂ, ਕਿਉਂਕਿ ਐਜੂਕੇਟਡ ਨਹੀਂ, ਸਿੱਖਿਅਤ ਨਹੀਂ, ਇਲਿਟਰੇਟ ਹੈ, ਅਨਸਕਿਲਡ ਹੈ। ਇਹ ਸਾਰਾ ਤੋਂ ਬਾਅਦ ਇਹਨੂੰ ਜਾਣਬੁੱਝ ਕੇ ਜਥੇਬੰਦੀ ਨੂੰ ਖਰਾਬ ਕਰਨ ਲਈ ਉਹ ਕਰ ਰਹੇ ਆ। ਇਹਦੇ ਤੇ ਅਸੀਂ ਫੈਸਲਾ ਕੀਤਾ ਹੈ ਕਿ ਉਹ ਬਜ਼ਿੱਦ ਰਹਿਣਗੇ ਤਾਂ ਫਿਰ ਇਹ ਤੇ ਸੰਘਰਸ਼ ਹੋਏਗਾ। ਅਸੀਂ ਮੈਨੇਜਮੈਂਟ ਨੂੰ ਅੱਜ ਇੱਕ ਪੱਤਰ ਲਿਖਿਆ ਹੈ, ਉਸ ਪੱਤਰ 'ਚ ਬੇਨਤੀ ਕੀਤੀ ਹੈ ਕਿ ਤੁਸੀਂ ਇਸ ਪੱਤਰ ਦੇ ਮੁਤਾਬਕ ਸਾਨੂੰ ਸੰਘਰਸ਼ ਲਈ ਮਜਬੂਰ ਨਾ ਕਰੋ। ਅਗਰ ਉਹ ਅਜਿਹਾ ਕਰਨਗੇ ਤਾਂ ਸਾਡੀ ਮਜਬੂਰੀ ਹੋਏਗੀ, ਫਿਰ ਅਸੀਂ ਇਸ ਮਜਬੂਰੀ 'ਚ ਸੰਘਰਸ਼ ਤੇ ਉਤਰਾਂਗੇ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਵੀ ਜਿਹੜੀ ਜਿਵੇਂ ਜਥੇਬੰਦੀ ਦੇ ਨਾਲ ਧੱਕਾ ਕੀਤਾ ਜਾ ਰਿਹਾ ਇੱਕ ਤਰ੍ਹਾਂ ਦਾ, ਵੀ ਤੋਂ ਤੁਹਾਡੀ ਜਥੇਬੰਦੀ ਇਹਨਾਂ ਦਾ ਸਾਥ ਦਊਗੀ?
ਇਹ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪਿੰਡ ਛਾਜਲੀ, ਪਿਆਰਾ ਲਾਲ ਕਾਈਏ। ਇਹ ਜਿਹੜਾ ਚੱਲ ਰਿਹਾ ਮਾਹੌਲ, ਇਹ ਉਗਰਾਹਾਂ ਜਥੇਬੰਦੀ ਤੇ ਵੀ ਥੋਪਿਆ ਜਾ ਰਿਹਾ ਹੈ ਤੇ ਵਰਕਰਾਂ ਤੇ ਵੀ। ਵੀ ਜੀ ਇਹ ਸੱਠ ਬੰਦੇ ਤੇ ਉਗਰਾਹਾਂ ਜਥੇਬੰਦੀ ਇਹਨੂੰ ਬੰਦ ਕਰਾ ਰਹੀ ਹੈ ਵੀ ਵਧੀਆ ਰੁਜ਼ਗਾਰ ਚੱਲ ਰਿਹਾ।
ਠੀਕ ਹੈ।
ਪਰ ਇਹਦੇ ਵਿੱਚ ਜਦੋਂ ਕੋਈ ਗੱਲ ਸੁਣਦਾ ਹੈ ਤਾਂ ਦੇਖਦਾ ਹੈ, ਉਹਦੇ 'ਚ ਅੰਤਰ ਬਹੁਤ ਹੈ। ਹੁਣ ਇਹਨਾਂ ਦੀਆਂ ਜਿਹੜੀਆਂ ਮੰਗਾਂ ਦੀਆਂ, ਉਹ ਬਿਲਕੁਲ ਜਾਇਜ਼ ਜਾਂ ਕਾਨੂੰਨਨ ਮੰਗਾਂ ਦੀਆਂ, ਕੋਈ ਉਹ ਜੱਟੂ ਮੰਗਾਂ ਨਹੀਂ ਜਾਂ ਬਣਾਈਆਂ ਹੋਈਆਂ। ਉਹ ਮੰਗਾਂ ਇਹਨਾਂ ਨੇ ਮਨਜ਼ੂਰ ਕਰਾਈਆਂ ਨੇ।
ਮਨਜ਼ੂਰ ਕਰਾ ਕੇ ਜਦੋਂ ਮੰਗਾਂ ਮਨਜ਼ੂਰ ਕਰਾਤੀਆਂ, ਅੱਜ ਇਹ ਬੰਦਿਆਂ ਦੇ ਇੱਕ ਉੱਥੇ ਫੈਸਲਾ ਹੋਇਆ ਸੀ ਸਾਡੇ ਜਥੇਬੰਦੀ ਵਿੱਚ ਦੀ ਵੀ ਵਰਕਰ ਦੀ ਸਹਿਮਤੀ ਤੇ ਬਦਲੀ ਕੀਤੀ ਜਾ ਰਹੀ ਜਾ ਸਕਦੀ ਹੈ, ਪਰ ਉਹਨੇ ਇਹ ਛੇ ਬੰਦਿਆਂ ਦੀ ਬਿਨਾਂ ਉਸ ਤੋਂ ਬਦਲੀ ਕਰਤੀ ਝਾਰਖੰਡ ਦੀ।
ਹੂੰ ਹੂੰ
ਪਰ ਇਹ ਧੱਕਾ ਹੈ ਜੀ, ਕੋਈ ਰਾਏ ਨਹੀਂ ਲੈਤੀ ਕਿਸੇ ਦੀ, ਲਿਖਤੀ ਰੂਪ 'ਚ ਵੀ ਹੋਇਆ ਹੋਇਆ, ਪਰ ਉਹ ਪਿਛਲਾ ਜਿਹੜਾ ਲਿਖਤੀ ਰੂਪ ਹੋਇਆ ਉਹ ਮੰਨਿਆ ਵੀ ਨਹੀਂ ਇਹਨੇ।
ਹੂੰ
ਅੱਛਾ, ਉਦੋਂ ਦੁਬਾਰੇ ਮਤਲਬ ਧਰਨਾ ਲਾ ਕੇ ਅਸੀਂ ਮੰਗਾਂ ਬਣਾਈਆਂ ਨੇ ਇਹਨਾਂ ਦੀਆਂ ਮੁੰਡਿਆਂ ਦੀਆਂ, ਇਹਨੇ ਮਰਜ਼ੀ ਨਾਲੇ ਮਤਲਬ ਇਹ ਚੀਜ਼ ਕਰਤੀ। ਉਦੋਂ ਬਾਅਦ ਇਹ ਅੱਜ ਛੇ ਕੱਢਤੇ, ਕੱਲ੍ਹ ਨੂੰ ਦਸ ਕੱਢਤੇ, ਉਰੇ ਜੀ ਭਈਏ ਲਿਆ ਕੇ ਇਹ ਕੰਮ ਕਰਾਊਗਾ। ਪਰ ਜਿਹੜੇ ਸਾਡੇ ਵਰਕਰ ਨੇ ਇਹਨਾਂ ਨੂੰ ਕੱਢ ਕੇ ਝਾਰਖੰਡ ਲਿਜਾ ਰਿਹਾ, ਉਧਰੋਂ ਲਿਆ ਕੇ ਉਰੇ ਭਈਏ ਵੜ ਰਿਹਾ।
ਹੂੰ
ਪਰ ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਹਰ ਟਾਈਮ ਪਹਿਲਾਂ ਵੀ ਖੜੇ ਤੇ ਅਸੀਂ ਇਹ ਧੱਕਾ ਨਹੀਂ ਹੋਣ ਦੇਵਾਂਗੇ। ਸਾਡੀ ਇਹ ਮੰਗ ਹੈ ਵੀ ਇਹਨਾਂ ਨਾਲ ਕੋਈ ਧੱਕਾ ਨਾ ਕਰਿਆ ਜਾਵੇ। ਅਸੀਂ ਇਹ ਚੀਜ਼ ਤੇ ਪੂਰਾ ਜ਼ੋਰ ਲਾ।
ਜਦੋਂ ਪ੍ਰਧਾਨ ਜੀ ਉਹਨਾਂ ਵਿੱਚ ਲਿਖਿਆ ਹੋਇਆਗਾ, ਤੁਸੀਂ ਉਦੋਂ ਕਿਉਂ ਨਹੀਂ ਬੋਲੇ ਵਿੱਚ ਇਹਨਾਂ ਨੇ? ਜਦੋਂ ਵਰਕਰ ਕਿਉਂ ਨਹੀਂ ਬੋਲੇ ਉਦੋਂ?
ਕਦੋਂ ਜੀ?
ਜਦੋਂ ਵਿੱਚ ਪਹਿਲਾਂ ਲਿਖਿਆ ਹੋਇਆ ਇਹਨਾਂ ਨੇ।
ਉਹ ਲਿਖਿਆ ਹੋਇਆ ਜੀ, ਇਹ ਲਿਖਿਆ ਹੋਇਆ ਹੈ ਵੀ ਵਰਕਰ ਦੀ ਸਹਿਮਤੀ ਨਾਲ ਬਦਲੀ ਹੋ ਸਕਦੀ ਹੈ।
ਠੀਕ ਹੈ।
ਪਰ ਜੇ ਇਹਨੇ ਕਿਸੇ ਵਰਕਰ ਦੀ ਸਹਿਮਤੀ ਨਹੀਂ ਲੈਤੀ, ਇਹਨੇ ਆਪਦੀ ਮਰਜ਼ੀ ਨਾਲ ਮਤਲਬ ਇਹ ਬਦਲੀ ਕੀਤੀ ਹੈ ਇਹਨਾਂ ਦੀ।
ਠੀਕ ਹੈ।
ਹਾਂਜੀ।
ਹਾਂਜੀ ਵੀਰ ਜੀ, ਤੁਹਾਡੀ ਬਦਲੀ ਕੀਤੀ ਹੈ?
ਹਾਂ ਜੀ।
ਕੀ ਲੱਗਦਾ ਮਤਲਬ ਹੁਣ ਤੁਸੀਂ ਕੀ ਤੁਹਾਡਾ ਅਗਲਾ ਐਕਸ਼ਨ ਹੋਊਗਾ ਜੇ ਅਗਰ ਨਾ ਬਦਲੀ ਥੋੜੀ ਰੋਕੀ ਇਹਨਾਂ ਨੇ?
ਫਿਰ ਉਹ ਕਰਾਂਗੇ ਜੀ, ਸੰਘਰਸ਼ ਕਰਾਂਗੇ ਜੀ।
ਠੀਕ ਹੈ।
ਹਾਂ ਜੀ।
ਮਤਲਬ ਤੁਹਾਨੂੰ ਕੀ ਲੱਗਦਾ ਵੀ ਉਹ ਜੇ ਤੁਸੀਂ ਭੇਜਤਾ ਤਾਂ ਬਾਹਰ ਜਾ ਕੇ ਕੰਮ ਕਰ ਸਕਦੇ ਹੋ?
ਗੱਲ ਤਾਂ ਇਹ ਹੈ ਜੀ ਵੀ ਦਿਹਾੜੀ ਵਾਲਾ ਬਾਹਰ ਕੰਮ ਕੀ ਕਰਾਂਗੇ, ਉਰੇ ਦਿਹਾੜੀ ਤਾਂ ਉੱਥੇ ਵੀ ਮਿਲ ਸਕਦਾ ਜੀ ਬੰਦਾ ਉਹਨਾਂ ਨੂੰ। ਖਬਰਾਂ ਕੀ ਇਹਦੇ ਵਿੱਚ ਕੀ ਰੋਲ ਆ ਜੀ ਉਹਦਾ?
ਤੁਹਾਨੂੰ ਕੀ ਲੱਗਦਾ ਵੀ ਇਹਨੂੰ ਤੁਹਾਨੂੰ ਆਪ ਤੋੜਨ ਦੇ ਵਾਸਤੇ ਕੀਤਾ ਜਾ ਰਿਹਾ?
ਹਾਂ, ਤੋੜਨ ਵਾਸਤੇ, ਯੂਨੀਅਨ ਖਤਮ ਕਰਨ ਵਾਸਤੇ ਕਰਿਆ ਜੀ, ਹੋਰ ਕੀ ਹੋਇਆ ਜੀ ਇਹਦੇ ਵਿੱਚ।
ਠੀਕ ਹੈ, ਇਹੀ ਕਾਰਨ ਹੈ ਮੇਰਾ।
ਹਾਂ ਜੀ।
ਹਾਂਜੀ ਵੀਰ ਜੀ।
ਗੱਲ ਤਾਂ ਇਹੀ ਹੈ ਜੀ, ਉਰੇ ਯੂਨੀਅਨ ਤੋੜਨ ਦੀ ਉਹ ਹੈ ਜੀ। ਇਹ ਇਹ ਕੋਈ ਮੈਨੇਜਰ ਨਹੀਂ ਹੈਗਾ ਜੀ, ਇਹ ਤਾਂ ਮਾਲਕ ਨੇ ਗੁੰਡਾ ਛੱਡਿਆ ਉਰੇ। ਇਹਦੇ 'ਚ ਕੋਈ ਮੈਨੇਜਰ ਵਾਲੀ ਗੱਲ ਹੀ ਨਹੀਂ ਹੈਗੀ ਜੀ।
ਹੂੰ।
ਚਾਰ ਬੰਦਿਆਂ ਦੀ ਸੁਣਦਾ ਇਹ, ਉਹਨਾਂ ਨੂੰ ਉਹਦੇ ਬੁਲਾਉਂਦਾ ਦਫ਼ਤਰ ਦੇ ਵਿੱਚ ਆ, ਤੀਜੇ ਪੰਜਵੇਂ ਬੰਦੇ ਕੋਈ ਗੱਲ ਹੀ ਨਹੀਂ ਸੁਣਦਾ ਇਹ।
ਨਹੀਂ, ਕੱਲੀ ਤੁਹਾਡੇ ਆ ਪੰਜੇ ਜੇ ਇੱਕ ਬੰਦੇ ਤੁਸੀਂ ਖੜੇ ਹੋ, ਆਪਾਂ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਜ਼ਿਆਦਾ ਸਮੱਸਿਆ ਉਹਨਾਂ ਦੇ ਮੁਤਾਬਕ ਤੁਹਾਨੂੰ ਮੁਤਾਬਕ ਆ ਰਹੀ ਹੈ ਵੀ ਇਹਨਾਂ ਨੂੰ ਜ਼ਿਆਦਾ ਸਮੱਸਿਆ, ਜਿਹੜਾ ਬਾਕੀ ਵਰਕਰ ਕੰਮ ਕਰ ਰਹੇ ਉਹਨਾਂ ਨੂੰ ਸਮੱਸਿਆ ਕਿਉਂ ਨਹੀਂ ਆ ਰਹੀ ਕਹਿੰਦੇ?
ਸਮੱਸਿਆ ਉਹਨਾਂ ਨੂੰ ਕੀ ਆਉਣੀ ਹੈ ਜੀ? ਪੰਜ ਚਾਰ ਬੰਦਿਆਂ ਨੂੰ ਸਹੂਲਤਾਂ ਨਹੀਂ ਜਾਂਦਾ, ਉਹਨਾਂ ਚੋਂ ਵੀਹ ਪੱਚੀ ਬੰਦੇ ਜਿਹੜੇ ਕਹਿੰਦੇ ਮੇਰੇ ਨਾਲ ਜੁੜੇ ਹੋਏ ਨੇ, ਬਾਕੀ ਨੂੰ ਉਹਨਾਂ ਨੂੰ ਵੀ ਕੁਝ ਮਿਲਦਾ, ਉਹ ਵੀ ਉਹਨਾਂ ਨਾਲ ਨਾਰਾਜ਼ ਨੇਗੇ। ਉਹਨਾਂ ਨੂੰ ਧੱਕੇ ਨਾਲ ਹੀ ਬਸ ਇੱਕ ਰੱਖਿਆ ਜਾ ਰਿਹਾ, ਉਹ ਉਹਨਾਂ ਨੂੰ ਦੱਬ ਲੈਂਦੇ ਜਿਹੜੇ ਪੰਜ ਚਾਰ ਪੰਜ ਬੰਦਿਆਂ ਨੂੰ ਸਹੂਲਤਾਂ ਦੇ ਰਿਹਾ ਉਹ।
ਠੀਕ ਹੈ।
ਹਾਂਜੀ।
ਠੀਕ ਹੈ। ਹਾਂਜੀ ਬਾਈ, ਤੁਹਾਡੀ ਬਦਲੀ ਕਰੀਏ?
ਹਾਂ ਜੀ।
ਕੀ ਲੱਗਦਾ ਬਾਹਰ ਜਾ ਕੇ ਕੰਮ ਕਰ ਸਕਦੇ ਹੋ?
ਨਾ ਜੀ, ਬਾਹਰ ਜਾਣ ਦੀ ਲੋੜ ਹੀ ਨਹੀਂ ਹੈਗੀ ਸਾਨੂੰ।
ਅੱਛਾ।
ਅਸੀਂ ਉਰੇ ਕੰਮ ਕਰਾਂਗੇ ਜੀ।
ਠੀਕ ਹੈ। ਜੇ ਮਤਲਬ ਇਹਨਾਂ ਨੇ ਜਿਹੜਾ ਤੁਹਾਡਾ ਮਤਲਬ ਜਿਹੜੀ ਬਦਲੀ ਕਰੀ ਹੋਈ ਹੈ, ਇਹਨਾਂ ਨੇ ਉਹ ਨਾਮ ਵਾਪਸ ਲਈ ਫਿਰ?
ਫਿਰ ਅਸੀਂ ਸੰਘਰਸ਼ ਲੜਾਂਗੇ।
ਸੰਘਰਸ਼ ਕਰਨਾ?
ਹਾਂ ਜੀ।
ਪਰ ਕੰਮ ਇੱਥੇ ਹੀ ਕਰਨਾ?
ਕੰਮ ਇੱਥੇ ਹੀ ਕਰਨਾ ਜੀ।
ਠੀਕ ਹੈ ਜੀ।
ਬਾਕੀ ਹੋਰ ਆ ਜੀ, ਜਦੋਂ ਸਾਡਾ ਉਰੀ ਸਰਦਾ ਹੈ, ਸਾਨੂੰ ਬਾਹਰ ਜਾਣ ਦੀ ਕੀ ਲੋੜ ਹੈ? ਜੇ ਸਾਡੀ ਮਜਬੂਰੀ ਹੋਊਗੀ, ਅਸੀਂ ਇਹਨੂੰ ਆਟੋਮੈਟਿਕ ਆਪਦੇ ਆਪ ਹੀ ਕਹਾਂਗੇ ਵੀ ਸਾਡੀ ਕਰੋ, ਅਸੀਂ ਕੰਮ ਕਰਨ ਨੂੰ ਤਿਆਰ ਹਾਂ ਉੱਥੇ।
ਨਾਲੇ ਹੋਰ ਆ ਜੀ, ਬਾਹਰ ਤਾਂ ਹੀ ਉਹਨਾਂ ਨੂੰ ਭੇਜ ਸਕਦੇ ਆ ਜਿਹੜੇ ਮਤਲਬ ਕੋਈ ਉਹਦੇ ਵਾਲੇ ਨੇ, ਮੈਨੇਜਰ ਹੋ ਗਏ ਜੀ। ਹੁਣ ਦਿਹਾੜੀਦਾਰ ਤਾਂ ਉੱਥੋਂ ਹੀ ਮਿਲ ਸਕਦਾ, ਝਾਰਖੰਡ ਤੋਂ ਕਿਹੜਾ ਮਿਲਦਾ ਨਹੀਂ ਹੈਗਾ ਦਿਹਾੜੀ ਵਾਲਾ ਜੀ।
ਇਹ ਤਾਂ ਸ਼ਰਮ ਧੱਕਾ ਕਰ ਰਿਹਾ ਜੀ ਸਾਡੇ ਨਾਲ, ਇਹ ਤਾਂ ਧੱਕੇ ਵਾਲੀ ਗੱਲ ਕਰ ਰਿਹਾ ਹੈਗਾ।
ਧੱਕਾ
ਕੋਈ ਇਹਨੇ ਸਾਡੇ ਤੋਂ ਸਹਿਮਤੀ ਲੈਤੀ?
ਅਰੇ ਤੁਹਾਡੀ ਬਿਨਾਂ ਸਹਿਮਤੀ ਤੋਂ ਕੀਤਾ?
ਹਾਂ।
ਹਾਂ ਜੀ, ਬਿਨਾਂ ਸਹਿਮਤੀ ਤੋਂ।
ਨਹੀਂ ਹੈਗੀ ਇਹ ਚੀਜ਼
ਜਿਹੜਾ ਉਹਦੇ ਵਿੱਚ ਤੁਹਾਨੂੰ ਲੈਟਰ ਲਿਖਿਆ ਹੋਇਆ, ਉਹਦੇ ਵਿੱਚ ਲਿਖਿਆ ਹੋਇਆ ਚੀਜ਼ ਵੀ ਤੁਹਾਡੀ ਸਹਿਮਤੀ ਨਾਲ?
ਹਾਂ ਜੀ, ਹਾਂ, ਉਹ 'ਚ ਸਹਿਮਤੀ।
ਉਹਦੇ ਚ ਇਹ- ਇਹਨਾਂ ਨੇ ਇਹ ਪਾਤੀ ਸੀ ਇੱਕ ਵੀ ਇਹ ਤਾਂ ਅਸੀਂ ਊਂ ਪਾ ਰਿਆਂ ਲੈਣਾ ਵੀ ਅਸੀਂ ਭੇਜਣਾ ਨੂੰ ਕਦੇ ਨਹੀਂ ਹੈਗਾ ਇਹਨਾਂ ਨੂੰ।
ਠੀਕ ਹੈ।
ਬਸ ਇਹ ਅਗਰ ਆਹ ਜਥੇਬੰਦੀ ਦੇ ਪ੍ਰਧਾਨ ਦੀ
ਪਰ ਤੁਹਾਨੂੰ ਇਹ ਪਤਾ ਵੀ ਉਹ ਜਿਹੜਾ ਲਿਖਿਆ ਉਹਨਾਂ ਨੇ ਉਹਨਾਂ ਨੇ ਜਾਣਬੁੱਝ ਕੇ ਲਿਖਿਆ ਕਿ ਕੱਲ ਨੂੰ ਵੀ ਤੁ- ਤੁਹਾਨੂੰ ਮਤਲਬ ਕਿਤੇ ਭੇਜਿਆ ਜਾ ਸਕਦਾ।
ਹਾਂ, ਇਹ ਤਾਂ ਜਾਂ ਊਂ ਲਿਖਾ ਦੀ ਇਹਨਾਂ ਦੇ ਬਸ ਵੀ ਇਹ ਤਾਂ ਅਸੀਂ ਟੈਂਪਰੇਰੀ ਲਾ।
ਨਹੀਂ, ਤੁਹਾਨੂੰ ਮੰਨਦਾ ਵੀ ਕਿਤੇ ਨਾ ਕਿਤੇ?
ਹਾਂ, ਬਸ ਸੰਘਰਸ਼ ਹੀ ਹੋਣਾ, ਬਸ ਸੰਘਰਸ਼ ਤੋਂ ਬਿਨਾਂ ਸਾਨੂੰ ਪਤਾ ਨਿਬੜਦਾ ਨਹੀਂ।
ਠੀਕ ਹੈ।
ਇਹਦਾ ਵੀ ਕੰਮ ਇਹੀ ਹੈ ਬਸ।
ਠੀਕ ਹੈ। ਹਾਂਜੀ, ਕੀ ਤੁਸੀਂ ਲੱਗਦਾਗਾ ਵੀ ਜੇ ਉਹਨਾਂ ਨੇ ਸੰਘਰਸ਼ ਕੀਤਾ ਤੁਸੀਂ ਨਾਲ ਜਾਓਗੇ ਸੰਘਰਸ਼ 'ਚ, ਨਾਲ ਬੈਠੋਗੇ ਬਰਾਬਰ?
ਹਾਂਜੀ, ਸਾਡੀ ਜੂਨੀਅਰ ਦਾ ਇੱਕ ਹੈ ਜੀ। ਅਸੀਂ ਇਹਨਾਂ ਦੇ ਜਿਹੜਾ ਇਹਨਾਂ ਨਾਲ ਨਾਇਨਸਾਫੀ ਹੋ ਰਹੀ ਹੈ ਛੇ ਸਾਡੇ ਵਰਕਰਾਂ ਨਾਲ, ਸਾਡੇ ਭਰਾ ਨੇਗੇ, ਇੱਕ ਸਾਡੇ ਵਿੱਚ ਮੈਂਬਰ ਇਹਨਾਂ 'ਚ ਇਹ ਹੈ ਜਗ੍ਹਾ, ਉਹਦੇ ਦੋ ਕੁੜੀਆਂ ਨੇ, ਉਹਦੇ ਵਾਈਫ ਹੈਂਡੀਕੈਪਟ ਨੇਗੇ, ਵੀ ਉਹਦੇ ਘਰ ਵਿੱਚ ਇੱਕ ਮਿੰਟ ਨਹੀਂ ਉਹਨਾਂ ਤੋਂ ਬਿਨਾਂ ਸਰਦਾ ਹੈਗਾ, ਉਹ ਬਾਹਰ ਨਹੀਂ ਜਾ ਸਕਦੇ ਹੈਗੇ। ਤੇਰਾਂ ਹਜ਼ਾਰ ਰੁਪਏ ਅਸੀਂ ਇੱਥੇ ਲੈ ਰਹੇ ਹਾਂਗੇ, ਪੰਦਰਾਂ ਹਜ਼ਾਰ ਰੁਪਏ ਉੱਥੇ ਦੇ ਰਹੇ ਨੇ। ਪੰਦਰਾਂ ਹਜ਼ਾਰ ਨਾਲ ਅਸੀਂ ਕਿਵੇਂ ਅ, ਆਪਦਾ ਗੁਜ਼ਾਰਾ ਕਰ ਸਕਦੇ ਹਾਂ, ਆਪਦਾ ਘਰ-ਬਾਰ ਕਿਵੇਂ ਛੱਡ ਸਕਦੇ ਹਾਂ? ਜੋ ਇਹ ਮੰਗਾਂ ਇਹਨੇ ਪਾਈਆਂ ਨੇ, ਇਹ ਮੰਗਾਂ ਸਾਨੂੰ ਨਹੀਂ ਮਨਜ਼ੂਰ ਹੈਗੀਆਂ, ਨਾ ਹੀ ਅਸੀਂ ਚੱਲਣ ਦੇਵਾਂਗੇ। ਇਹਦੇ ਵਾਸਤੇ ਜੋ ਵੀ ਸਾਨੂੰ ਸੰਘਰਸ਼ ਕਰਨਾ ਪਏਗਾ ਅਸੀਂ ਉਹ ਜ਼ਰੂਰ ਕਰਾਂਗੇ।
ਠੀਕ ਹੈ ਜੀ। ਹਾਂਜੀ, ਤੁਹਾਨੂੰ ਲੱਗਦਾ ਕਿ ਪੰਦਰਾਂ ਹਜ਼ਾਰ ਦਾ ਬੰਦਾ ਘਰ ਚਲਾ ਚਲਾ ਸਕਦਾ ਬਾਹਰ ਜਾ ਕੇ ਉਹਦਾ?
ਨਹੀਂ ਚਲਾ ਸਕਦਾ ਜੀ।
ਅੱਛਾ, ਫਿਰ ਤੁਹਾਨੂੰ ਕੀ ਲੱਗਦਾ ਵੀ ਇਹਦੇ ਵਾਸਤੇ ਨਾਲ ਖੜੋਗੇ ਉਹਦੇ?
ਹਾਂਜੀ, ਨਾਲ ਖੜਾਂਗੇ ਡਟ ਕੇ ਜੀ।
ਠੀਕ ਹੈ।
ਅਸੀਂ ਨਹੀਂ ਜਾਣ ਦੇਵਾਂਗੇ ਜੀ।
ਠੀਕ ਠੀਕ ਹੈ ਜੀ। ਹਾਂਜੀ।
ਹਾਂਜੀ ਭਾਈ।
ਨਾਲ ਜਾਓਗੇ?
ਹਾਂਜੀ, ਨਾਲ ਖੜਾਂਗੇ। ਹਾਂਜੀ ਹਾਂ, ਖੜਾਂਗੇ ਜੀ, ਖੜਾਂਗੇ।
ਖੜਾਂਗੇ, ਨਾਲ ਖੜਾਂਗੇ।
ਨਾਲ ਖੜੋਗੇ। ਤੁਹਾਨੂੰ ਕੀ ਲੱਗਦਾ ਵੀ ਕੱਲ ਨੂੰ ਕਿਸੇ ਹੋਰ ਨਾਲ ਵੀ ਇਸ ਤਰ੍ਹਾਂ ਧੱਕਾ ਹੋ
ਹਾਂਜੀ ਹਾਂ, ਕਿਸੇ ਨਾਲ ਵੀ ਹੋ ਸਕਦਾ ਧੱਕਾ ਹੈ।
ਹਾਂਜੀ, ਹੁਣ ਪੰਜ ਛੇ ਬੰਦਿਆਂ ਨਾਲ ਹੋਇਆ, ਹੋਰ ਨਾਲ ਵੀ ਹੋ ਸਕਦਾ?
ਹਾਂਜੀ ਹਾਂਜੀ ਹਾਂ, ਹੋ ਸਕਦਾ ਜੀ।
ਠੀਕ ਹੈ, ਠੀਕ ਹੈ ਜੀ। ਇਹਨਾਂ ਦੀ ਇੱਥੇ ਹਾਜ਼ਰੀ ਕਿਆ ਤਰੀਕ ਤੱਕ?
ਇਹਨਾਂ ਦੀ ਹਾਜ਼ਰੀ ਵੀਰੇ ਚਾਰ ਤਰੀਕ ਤੱਕ ਹੈਗੀ। ਪੰਜ ਤਰੀਕ ਨੂੰ ਇਹ ਕਹਿੰਦਾ ਵੀ ਮੈਨੇਜਰ ਕਹਿੰਦਾ ਵੀ ਇਹਦੀ ਹਾਜ਼ਰੀ ਝਾਰਖੰਡ ਲੱਗੂਗੀ, ਵੀ ਨਾ ਇਹਨਾਂ ਦੀ ਸੈਲਰੀ ਆਵੇ। ਹਾਂ।
ਹਾਂਜੀ ਭਾਜੀ।
ਇਹ ਵੀਰ ਜੀ ਆਪਣਾ ਐ ਵੀ ਇਹਨਾਂ ਦੀ ਚਾਰ ਤਰੀਕ ਤੱਕ ਹਾਜ਼ਰੀ ਉਰੇ ਲੱਗੂਗੀ, ਪੰਜ ਨੂੰ ਇਹਨਾਂ ਦੀ ਹਾਜ਼ਰੀ ਝਾਰਖੰਡ ਕਹਿੰਦਾ ਵੀ ਲੱਗੂਗੀ, ਇਹਨਾਂ ਦੀ ਸੈਲਰੀ ਵੀ ਨਹੀਂ ਪੈਣੀ। ਹੁਣ ਆਹ ਮੁੰਡਾ ਖੜਾ ਜੀ ਤੁਹਾ- ਆਪਣੇ ਨਾਲ, ਇਹਦਾ ਨਾਂ ਪਾਇਆ ਗਿਆ ਜੀ। ਇਹ ਇਹਦੇ ਮਤਲਬ ਮੈਂ ਹੀ ਦੱਸ ਦਿੰਦਾ, ਇਹਦੇ ਮਤਲਬ ਉਹ ਇਹਦੇ ਘਰ ਵਾਲੀ ਹੈਂਡੀਕੈਪਟ ਹੈ ਜੀ, ਦੋ ਇਹਦੇ ਗੁੱਡੀਆਂ ਨੇ, ਕੱਲਾ ਜਣਾ ਹੈਗਾ, ਇਹ ਛੱਡ ਕੇ ਝਾਰਖੰਡ ਕਿਵੇਂ ਜਾ ਸਕਦਾ ਹੈਗਾ? ਮਤਲਬ ਜੇ ਪੰਜ ਨੂੰ ਪਹਿਲਾਂ ਅਸੀਂ ਇਹ ਛੇ ਬੰਦੇ ਅੰਦਰ ਜਾਣਗੇ, ਜੇ ਇਹਨਾਂ ਨੂੰ ਅੰਦਰ ਇਹਨਾਂ ਦੀ ਹਾਜ਼ਰੀ ਨਾ ਲੱਗੀ, ਇਹਨਾਂ ਨੂੰ ਅੰਦਰ ਨਾ ਲਿਆ, ਤਾਂ ਅਸੀਂ ਬਾਹਰੇ ਬੈਠ ਕੇ ਸੰਘਰਸ਼ ਕਰਾਂਗੇ।
ਠੀਕ ਹੈ। ਹਾਂਜੀ ਬਾਈ ਜੀ, ਤੁਹਾਡਾ ਵੀ ਨਾਮ ਪਾਇਆ ਗਿਆ ਵਿੱਚ?
ਹਾਂਜੀ, ਮੇਰਾ ਨਾਮ ਪਾਇਆ ਗਿਆ। ਮੇਰਾ ਜਾਣ ਬੁੱਝ ਕੇ ਇਹਨਾਂ ਨੇ ਨਾਂ ਪਾਇਆ ਗਿਆ ਵੀ ਜਾਂ ਤਾਂ ਯੂਨੀਅਨ ਛੱਡੋ ਜਾਂ ਫਿਰ ਮਤਲਬ ਤੁਹਾਨੂੰ ਝਾਰਖੰਡ ਭੇਜੂ। ਮੇਰੇ ਘਰੇ ਪਿੱਛੇ ਕੋਈ ਨਹੀਂ, ਮੇਰੀ ਵਾਈਫ ਨੇ ਜਿਹੜੇ ਉਹ ਹੈਂਡੀਕੈਪਟ ਨੇ, ਮੇਰੀ ਇੱਕ ਕੁੜੀ ਢਾਈ ਸਾਲ ਦੀ ਹੈ, ਇੱਕ ਛੇ ਸਾਲ ਦੀ ਹੈ। ਇਹ ਮੈਂ ਇਹਨਾਂ ਨੂੰ ਰਿਕਵੈਸਟ ਵੀ ਪਾਈ ਹੈ ਲਿਖ ਕੇ ਤੇ ਮੂੰਹ ਜ਼ਬਾਨੀ ਵੀ ਇਹਨਾਂ ਨੂੰ ਕਹਿ ਕੇ ਆਇਆ ਵੀ ਦੇਖੋ ਸਰ, ਮੇਰੇ ਸਰਦਾ ਨਹੀਂਗਾ। ਮੈਂ ਇਹ ਕਹਿੰਦੇ ਨੇ, ਕਹਿੰਦੇ ਦੇਖੋ ਤੁਹਾਡਾ ਨਾਂ ਪੈ ਗਿਆ, ਤੁਹਾਨੂੰ ਜਾਣਾ ਪਊਗਾ, ਅਸੀਂ ਇਹਦੇ ਬਾਰੇ ਤੁਹਾਡੇ ਘਰ ਬਾਰੇ ਕੁਝ ਨਹੀਂ ਸੋਚ ਵਿਚਾਰ ਸਕਦੇ। ਮੈਂ ਇਹਨਾਂ ਨੂੰ ਰਿਕਵੈਸਟ ਪਾ ਕੇ ਦੋ ਵਾਰੀ ਇਹਨਾਂ ਕੋਲ ਗਿਆ ਵੀ ਆ, ਇਹਨਾਂ ਨੇ ਮੇਰੀ ਗੱਲ ਨਾ ਕੀਤੀ ਆ, ਕਹਿੰਦੇ ਸਾਨੂੰ ਕੋਈ ਤੇਰੇ ਘਰ ਬਾਰੇ ਸਾਨੂੰ ਕੋਈ ਚੱਕਰ ਨਹੀਂ ਹੈਗਾ।
ਬਾਕੀ ਬਈ ਇਹ ਤਾਂ ਜਿਹੜਾ ਮੈਨੇਜਰ ਪਹਿਲਾਂ ਵੀ ਰਹਿ ਕੇ ਗਏ ਨੇ ਦੋ, ਉਹ ਮੈਨੇਜਰ ਵਾਲੇ ਕੰਮ ਕਰਦੇ ਤੇ ਬਾਕੀ ਇਹਦੇ ਕੋਲ ਕੋਈ ਮੈਨੇਜਰ ਵਾਲਾ ਕੰਮ ਹੀ ਨਹੀਂ ਹੈਗਾ ਬਾਈ। ਪ੍ਰੋਡਕਸ਼ਨ ਦੀ ਇਹਨੂੰ ਨਹੀਂ ਕੋਈ ਸੋਚ ਵੀ ਪ੍ਰੋਡਕਸ਼ਨ ਕਿੰਨੀ ਹੁੰਦੀ ਹੈ, ਕਿੰਨੀ ਜਾਂਦੀ ਹੈ, ਕਿੰਨੀ ਆਪਣੇ ਲਈ ਪਈ ਹੈ, ਕਿੰਨੀ ਆਪਾਂ ਨੇ ਕੱਢਣੀ ਹੈ, ਇਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਇਹਨੂੰ ਬਸ ਬੰਦੇ ਨੂੰ ਲੜਾਉਣਾ, ਤੋੜਨਾ, ਯੂਨੀਅਨ ਤੋੜਨ, ਖਤਮ ਕਰਨ ਤੱਕ ਮਤਲਬ ਹੈ ਇਹਦਾ, ਹੋਰ ਕੋਈ ਨਹੀਂ। ਇਹ ਤਾਂ ਇੱਕ ਤਰ੍ਹਾਂ ਦਾ ਉਰੇ ਗੁੰਡਾ ਛੱਡਿਆ ਹੋਇਆ ਹੈਗਾ। ਇਹਨੂੰ ਮਤਲਬ ਇਹ ਮੈਨੇਜਰ ਲੈ ਕੇ ਨਹੀਂ ਗਿਆ, ਇਹਨੂੰ ਪਤਾ ਹੀ ਨਹੀਂ ਕਾਸੇ ਦਾ। ਇਹਦਾ ਬਾ ਉਰੇ ਲੜਾਉਣ ਆਇਆ, ਆ ਕੇ ਸਾਡੇ ਦੀ ਮਤਲਬ ਉਰੇ ਜ਼ੁਲਮ ਕਰ ਰਿਹਾ ਕਿ ਤੁਸੀਂ ਬਾਹਰ ਜਾਓ। ਅਸੀਂ ਕਿਉਂ ਬਾਹਰ ਜਾਵਾਂਗੇ? ਜੇ ਬਈ ਮੰਨ ਲਓ ਅਸੀਂ ਨੇ ਬਾਹਰ ਜਾਣਾ ਉੱਥੇ ਪੰਦਰਾਂ ਹਜ਼ਾਰ ਤੇ, ਅਸੀਂ ਕਿਉਂ ਜਾਵਾਂ? ਜੋ ਅਸੀਂ ਆਪਦਾ ਘਰ ਛੱਡਤਾ, ਬੱਚੇ ਛੱਡਤੇ, ਅਸੀਂ ਕਿ ਬਾਹਰਲੀ ਕੰਟਰੀ 'ਚ ਵਗ ਜਾਂਗੇ? ਜੋ ਆਪਦਾ ਘਰ ਹੀ ਛੱਡਤਾ, ਪਰਿਵਾਰ ਛੱਡਤਾ, ਅਸੀਂ ਉੱਥੇ ਕਮਾਈ ਤਾਂ ਕਰਾਂਗੇ। ਅਸੀਂ ਇਹ ਝਾਰਖੰਡ ਕਿਉਂ ਜਾਵਾਂਗੇ? ਇਹ ਤੋਂ ਸਾਡਾ ਸਾਫ਼ ਇਨਕਾਰ ਹੈ। ਸਾਡਾ ਕੋਈ ਬੰਦਾ ਜਾਊਗਾ ਨਹੀਂ ਜਾਊਗਾ। ਜੇ ਮਤਲਬ ਇਹ ਪੰਜ ਬੰਦਿਆਂ ਨੂੰ ਅੰਦਰ ਨਹੀਂ ਲੈਂਦੇ ਤਾਂ ਸਾਡਾ ਸੰਘਰਸ਼ ਜਾਰੀ ਹੈ ਪੰਜ ਤਰੀਕ ਨੂੰ।
ਠੀਕ ਹੈ ਬਾਈ ਜੀ, ਕੀ ਨਾਮ ਹੈ ਤੁਹਾਡਾ?
ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ ਨਾਮ ਹੈ ਤੁਹਾਡਾ।
ਹਾਂਜੀ।
ਜਿਵੇਂ ਕਿ ਜਿਹੜੇ ਅ, ਛੇ ਮਜ਼ਦੂਰਾਂ ਨੂੰ ਬਾਹਰ ਭੇਜਿਆ ਜਾ ਰਿਹਾ ਇੱਥੋਂ, ਇਸ ਫੈਕਟਰੀ ਤੋਂ ਬਦਲ ਕੇ ਝਾਰਖੰਡ ਭੇਜਿਆ ਜਾ ਰਿਹਾ, ਕੀ ਤੁਸੀਂ ਇਹ ਚੀਜ਼ ਨਾਲ ਸਹਿਮਤ ਹੋ?
ਠੀਕ ਹੈ।
ਕੱਲ੍ਹ ਨੂੰ ਜੇ ਤੁਹਾਨੂੰ ਵੀ ਭੇਜਿਆ ਜਾਵੇ ਤਾਂ ਤੁਸੀਂ ਜਾਓਗੇ ਕੱਲ੍ਹ ਨੂੰ?
ਹਾਂਜੀ, ਜਾਵਾਂਗੇ ਜੀ।
ਮਤਲਬ ਤੁਸੀਂ ਵੀ ਜਾਣ ਨੂੰ ਤਿਆਰ ਹੋ ਕੱਲ੍ਹ ਨੂੰ ਜੇ ਤੁਹਾਨੂੰ ਭੇਜਦੇ ਨੇ?
ਹਾਂਜੀ।
ਠੀਕ ਹੈ। ਮਤਲਬ ਇਹ ਜੇ ਕੱਲ੍ਹ ਨੂੰ ਧਰਨਾ ਮੁਜ਼ਾਹਰਾ ਕਰਦੇ ਨੇ, ਕੀ ਤੁਸੀਂ ਉਹਨਾਂ ਦਾ ਸਾਥ ਦਿਓਗੇ ਕੱਲ੍ਹ ਨੂੰ?
ਨਹੀਂ ਦਿੰਦੇ ਜੀ।
ਨਹੀਂ ਦਿੰਦੇ?
ਹਾਂਜੀ।
ਕੀ ਲੱਗਦਾ ਵੀ ਉਹ ਧੱਕਾ ਕਰ ਰਹੇ ਨੇ ਜਾਂ ਉਹ ਧੱਕਾ ਕਰ ਰਹੇ ਨੇ ਜਾਂ ਫੈਕਟਰੀ ਧੱਕਾ ਕਰ ਰਹੀ ਹੈ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਜਿਹੜੇ ਗੱਲਾਂ ਨੂੰ ਲੈ ਕੇ ਜੇ ਕੰਪਨੀ ਦਾ ਕੰਪਨੀ ਮਤਲਬ ਸਾਡਾ ਕੁਛ ਕਰ ਰਹੀ ਹੈ, ਕਿਸੇ ਚ ਸੀਲਡਾਂ 'ਚ ਪਾ ਰਹੀ ਹੈ ਜਾਂ ਪੱਕੇ ਬੰਦੇ ਕਰ ਰਹੀ ਹੈ, ਅਤੇ ਜੇ ਕੰਪਨੀ ਆਪਾਂ ਨੂੰ ਕਿਸੇ ਮਤਲਬ ਕਿਤੇ ਭੇਜ ਰਹੀ ਹੈ, ਇਹਨਾਂ ਨੂੰ ਲੋੜ ਅੱਜ ਉੱਥੇ ਨਵਾਂ ਪਲਾਂਟ ਲੱਗ ਰਿਹਾ ਅਤੇ ਇਹਨਾਂ ਨੂੰ ਸਾਥ ਦੇਣਾ ਚਾਹੀਦਾ ਜੀ।
ਹੂੰ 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 ਠੀਕ ਹੈ।
ਹਾਂਜੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਕੱਲ੍ਹ ਨੂੰ ਮਤਲਬ ਜੇ ਤੁਸੀਂ ਵੀ ਜਾਓਗੇ ਕੱਲ੍ਹ ਨੂੰ ਜੇ ਤੁਹਾਨੂੰ ਭੇਜਣਾ ਪੈ ਗਿਆ?
ਹਾਂਜੀ ਬਾਈ। ਬਾਈ ਜਦੋਂ ਕਾ ਕੰਪਨੀ ਕੋਈ ਰੂਲ ਬਣਾਊਗੀ ਨਾ, ਕਿਸੇ ਵੀ ਤਰ੍ਹਾਂ ਰੂਲ ਬਣਾਉਂਦੀ ਆ, ਉਹ ਫਿਰ ਆਪਾਂ ਨੂੰ ਤਾਂ ਮੰਨਣੀ ਪੈਣਾ ਨਾ, ਜਦੋਂ ਆਪਾਂ ਨਾ ਕੰਮ ਕਰਦੇ ਆ ਕੰਪਨੀ ਨੇੜੇ।
ਹੂੰ ਠੀਕ ਹੈ। ਮਤਲਬ ਇਹ ਧੱਕਾ ਨਹੀਂ ਹੈਗਾ ਕਹਿਣ ਤੋਂ ਭਾਵ ਵੀ ਜਿਵੇਂ ਦੱਸਿਆ ਜਾ ਰਿਹਾ।
ਬਈ ਹੁਣ ਇਹ ਤਾਂ ਦੇਖੋ, ਮੈਂ ਤੁਹਾਨੂੰ ਨਾ ਜਵਾਬ ਦਿੱਤਾ, ਇਹ ਗੱਲ ਤੋਂ ਤੁਸੀਂ ਆਪ ਅੰਦਾਜ਼ਾ ਲਾਓ ਵੀ ਮੈਂ ਤੁਹਾਨੂੰ ਕਾ ਕੀ ਜਵਾਬ ਦਿੱਤਾ ਨਾ।
ਇੱਕ ਮਿੰਟ, ਇੱਕ ਮੈਨੂੰ ਹੋਰ ਦੱਸੋ ਵੀ ਕਿ ਤੁਹਾਡਾ ਮੈਨੇਜਰ ਬਾਰੇ ਤੁਹਾਡੇ ਬਾਰੇ ਕਿਹਾ ਗਿਆ, ਤੁਹਾਡੇ ਮੈਨੇਜਰ ਸਾਹਿਬ ਬਾਰੇ ਵੀ ਭਾਈ ਗੁੰਡਾ ਹੈਗਾ ਇੱਥੇ, ਗੁੰਡਾ ਪਾਲਿਆ ਹੋਇਆ, ਕੀ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਤਾਂ ਬਈ ਮੈਨੂੰ ਲੱਗਦਾ ਕੋਈ ਸਵਾਲ ਤਾਂ ਹੈ ਨਹੀਂਗਾ ਵੈਸੇ।
ਨਹੀਂ, ਇਹ ਸਵਾਲ ਨਹੀਂ, ਦੇਖੋ ਜਿਹੜਾ ਕਿਹਾ ਗਿਆ ਤੁਹਾਡੇ ਵਰਕਰਾਂ ਵੱਲੋਂ ਕਿਹਾ ਗਿਆ ਨਾ ਇਹ ਸਵਾਲ, ਇਹ ਅਸੀਂ ਥੋੜ੍ਹੀ ਕਿਹਾ ਗਿਆ।
ਨਹੀਂ ਬਈ, ਮੈਨੂੰ ਐ ਲੱਗਦਾ ਵੀ ਜੇ ਤੁਸੀਂ ਨਾ ਤਲਾਸ਼ੀ ਲੈਣ ਲੱਗ ਜਾਓ, ਸ਼ਾਇਦ ਇੱਥੋਂ ਹਥਿਆਰ ਹਥੂਰ ਮਿਲ ਜਾਣਗੇ। ਤੁਸੀਂ ਆਪੇ ਤੁਸੀਂ ਆਏ ਹੋ, ਤੁਸੀਂ ਲੈ ਲਓ, ਤੁਹਾਨੂੰ ਪਤਾ ਲੱਗ ਜੂਰੇ ਵੀ ਕੁਝ ਪਿਆ ਤਾਂ ਹੋਊ ਉਰੇ। ਜੇ ਗੁੰਡਾ ਹੋਊਗਾ ਤਾਂ ਉਹਦੇ ਕੋਲ ਵੀ ਕੁਝ ਹੋਊਗਾ, ਸਾਡੇ ਕੋਲ ਵੀ ਕੁਝ ਹੋਊਗਾ।
ਠੀਕ ਹੈ। ਠੀਕ ਹੈ।
ਇਹ ਗੱਲ ਹੈ, ਸਹੀ ਹੈ ਨਾ ਬਈ?
ਠੀਕ ਹੈ, ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਤੋਸ਼ ਹੈ ਜੀ।
ਠੀਕ ਹੈ। ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਉੱਥੇ?
ਮੈਂ ਨੌ ਸਾਲ ਤੋਂ ਕਰ ਰਹੀ ਹਾਂ ਜੀ ਉਰੇ।
ਨੌ ਸਾਲ ਤੋਂ ਕਰ ਰਹੇ ਹੋ। ਤੁਹਾਨੂੰ ਵੀ ਪ੍ਰੋਬਲਮ ਆਈ ਹੈ ਕਦੇ ਧਰਨੇ ਮੁਜ਼ਾਹਰੇ ਕਰਨ ਦੀ?
ਨਹੀਂ ਜੀ, ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਜੀ, ਅੱਜ ਤੱਕ ਨਹੀਂ ਆਈ ਜੀ ਕੋਈ ਪ੍ਰੋਬਲਮ।
ਠੀਕ ਹੈ। ਜਿਹੜੇ ਬੰਦੇ ਧਰਨੇ ਮੁਜ਼ਾਹਰੇ ਕਰਦੇ ਨੇ ਉਹਨਾਂ ਨੂੰ ਸਮੱਸਿਆ ਆ ਰਹੀ ਹੈ ਇਕੱਲਿਆਂ ਨੂੰ ਜਾਂ ਬਾਕੀ ਵਰਕਰਾਂ ਨੂੰ ਵੀ ਆ ਰਹੀ ਹੈ? ਤੁਹਾਨੂੰ ਵੀ, ਜਿਵੇਂ ਤੁਸੀਂ ਕੰਮ ਕਰਦੇ ਹੋ?
ਨਹੀਂ ਜੀ, ਸਾਨੂੰ ਤਾਂ ਕੋਈ ਨਹੀਂ ਆ ਰਹੀ ਜੀ।
ਅੱਛਾ।
ਜਿਵੇਂ ਜਿਵੇਂ ਰਾਘਵਪੁਰੀ ਸਰ ਕਹਿ ਰਹੇ ਨੇ, ਜਿਹੜੇ ਮੰਨ ਲਓ ਗੱਲਾਂ ਕਹਿੰਦੇ ਨੇ, ਉਹਨਾਂ ਤੇ ਪੂਰ ਚੜ੍ਹਦੇ ਨੇ। ਇਹਨਾਂ ਨੇ ਸੀਲਡ ਅਨਸੀਲਡ ਕਿਹਾ, ਉਹ ਵੀ ਹੋ ਗਏ। ਤਿੰਨ ਬੰਦੇ ਪੱਕੇ ਕਿਹਾ, ਉਹ ਵੀ ਹੋ ਗਏ। ਜਦੋਂ ਸਾਨੂੰ ਜੁਆਇਨਿੰਗ ਲੈਟਰ ਦਿੱਤਾ ਗਿਆ ਜੀ, ਉਹ 'ਚ ਬਕਾਇਦਾ ਲਿਖਿਆ ਹੈ ਸਾਡਾ ਟਰਾਂਸਫਰ ਹੋ ਸਕਦਾ ਹੈ।
ਠੀਕ ਹੈ।
ਇਹ 'ਚ ਤਾਂ ਕੋਈ ਧੱਕਾ ਨਹੀਂ ਹੈਗਾ, ਕੁਛ ਨਹੀਂ ਹੈਗਾ।
ਉਹ ਸਮਝੌਤੇ ਤੇ ਸਾਈਨ ਤਾਂ ਹੋਏ ਨਹੀਂ।
ਸਮਝੌਤੇ ਤੇ ਸਾਈਨ ਹੋਏ ਹੋਏ ਨੇ ਜੀ। ਅਸੀਂ ਇਸ ਗੱਲ ਨਾਲ ਸਹਿਮਤ ਹਾਂ। ਜੇ ਕਿਸੇ ਦਾ ਵੀ ਨਾਮ ਆਉਂਦਾ ਤਾਂ ਮੈਂ ਕਹਿੰਦੀ ਹਾਂ ਉਹ ਜਾ ਸਕਦਾ ਹੈ ਜੀ।
ਠੀਕ ਹੈ, ਕੱਲ੍ਹ ਮਤਲਬ ਤੁਸੀਂ ਵੀ ਜਾਓਗੇ?
ਹਾਂਜੀ, ਮੈਂ ਜਾ ਸਕਦੀ ਹਾਂ।
ਜਿਵੇਂ ਉਹ ਕਹਿੰਦੇ ਵੀ ਸਾਡੀਆਂ ਮਜਬੂਰੀਆਂ ਨੇ, ਸਾਨੂੰ ਅਹ, ਕੰਮ ਨਹੀਂ ਆਉਂਦਾ ਬਾਹਰ ਜਾ ਕੇ, ਜਾਂ ਸਾਨੂੰ ਇਹ ਨਹੀਂ ਹੈਗਾ, ਕੱਲ ਨੂੰ ਤੁਸੀਂ ਵੀ ਜੇ ਕੱਲ ਨੂੰ ਤੁਹਾਨੂੰ ਜਾਣਾ ਪੈ ਗਿਆ ਤਾਂ ਤੁਸੀਂ ਵੀ ਜਾਓਗੇ, ਇਸ ਚੀਜ਼ ਤੇ ਖੜੋਗੇ?
ਨਹੀਂ, ਮੈਂ ਜਾਊਂਗੀ ਜੀ ਜ਼ਰੂਰ। ਜਿਹੜਾ ਕੰਮ ਉਰੇ ਚੱਲਦਾ ਉਹੀ ਕੰਮ ਉੱਥੇ ਚੱਲੂਗਾ। ਐ ਨਹੀਂ ਹੈਗਾ ਵੀ ਉਹ ਕੰਮ 'ਚ ਫਰਕ ਹੋਊਗਾ ਜਾਂ ਉੱਥੇ ਜਾ ਕੇ ਸਾਡੇ ਤੋਂ ਕੋਈ ਹੋਰ ਕੰਮ ਕਰਨਗੇ। ਉਰੋਂ ਨਾਲ ਸਾਡੀ ਤਰੱਕੀ ਕਰਕੇ ਭੇਜਣਗੇ। ਸਾਡੀ ਉਰੇ ਤਨਖਾਹ ਦਸ ਬਾਰਾਂ ਹਜ਼ਾਰ, ਉੱਥੇ ਸਾਨੂੰ ਪੱਚੀ ਹਜ਼ਾਰ ਰੁਪਇਆ ਭੇਜ ਦੇਣਗੇ। ਰੋਟੀ ਪਾਣੀ ਖਰਚਾ ਕੰਪਨੀ ਦਾ ਹੋਊਗਾ। ਸਾਨੂੰ ਇਸ ਨਾਲ ਕੀ ਦਿੱਕਤ ਹੈ ਜੀ?
ਠੀਕ ਹੈ ਜੀ।
ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ ਹੈ ਜੀ। ਹਾਂਜੀ, ਜੇ ਕੱਲ ਨੂੰ ਤੁਹਾਨੂੰ ਭੇਜਣਾ ਪੈ ਗਿਆ ਤੁਸੀਂ ਜਾਓਗੇ?
ਹਾਂਜੀ ਸਰ।
ਠੀਕ ਹੈ, ਮਤਲਬ ਜੇ ਕੱਲ ਨੂੰ ਧਰਨਾ ਮੁਜ਼ਾਹਰਾ ਕਰਨਾ ਪੈ ਗਿਆ, ਉਹਨਾਂ ਵੱਲੋਂ ਧਰਨਾ ਮੁਜ਼ਾਹਰਾ ਕਰਨਗੇ ਉਹ, ਤਾਂ ਕੱਲ ਨੂੰ ਤੁਸੀਂ ਧਰਨਾ ਮੁਜ਼ਾਹਰਾ ਦੇ ਵਿੱਚ ਉਹਨਾਂ ਨਾਲ ਸ਼ਾਮਲ ਹੋਵੋਗੇ ਜਾਂ ਨਹੀਂ ਹੋਵੋਗੇ?
ਨਹੀਂ ਸਰ ਜੀ, ਅਸੀਂ ਨਹੀਂ ਹੁੰਦੇ।
ਤੁਸੀਂ ਸ਼ਾਮਲ ਨਹੀਂ ਹੁੰਦੇ?
ਨਹੀਂ ਹੁੰਦੇ।
ਠੀਕ ਹੈ, ਵੀ ਇਕੱਲੇ ਉਹ ਉਹੀ ਉਹੀ ਧਰਨਾ ਲਾਉਣਗੇ ਜਿਹੜਾ ਮਤਲਬ ਜਿਹੜੇ ਪਹਿਲਾਂ ਤੋਂ ਲਾ ਰਹੇ ਸੀਗੇ, ਤੁਸੀਂ ਸ਼ਾਮਲ ਨਹੀਂ ਹੋਗੇ। ਤੁਸੀਂ ਪਹਿਲਾਂ ਵੀ ਕਦੇ ਸ਼ਾਮਿਲ ਹੋਏ?
ਨਹੀਂ ਜੀ, ਅਸੀਂ ਨਹੀਂ ਹੋਏ।
ਤੁਸੀਂ ਪਹਿਲਾਂ ਵੀ ਹੋਏ। ਹਾਂਜੀ ਬਾਈ ਜੀ।
ਮੇਰਾ ਨਾਮ ਨਾਇਬ ਹੈ ਵੀਰੇ। ਮੈਨੂੰ ਘੱਟੋ ਘੱਟ ਇੱਥੇ ਬਾਰਾਂ ਤੇਰਾਂ ਸਾਲ ਹੋ ਗਏ ਕੰਮ ਕਰਦੇ ਨੂੰ, ਪਰ ਮੈਨੂੰ ਇੱਥੇ ਕੋਈ ਪ੍ਰੋਬਲਮ ਨਹੀਂ ਆ ਰਹੀ ਹੈਗੀ ਕੰਮ ਕਰਨ 'ਚ।
ਹੂੰ ਹਾਂ
ਤੇ ਪਿਛਲੇ ਵਾਰੀ ਤੁਹਾਨੂੰ ਦੇਖਿਆ ਹੋਊਗਾ, ਪਹਿਲਾਂ ਧਰਨਾ ਲੱਗਿਆ ਸੀਗਾ, ਇਹਨਾਂ ਨੇ ਕੁਝ ਮੰਗਾਂ ਰੱਖੀਆਂ ਤੀ ਹੈਗੀਆਂ, ਉਹਨਾਂ ਦੀਆਂ ਉਹ ਮੰਗਾਂ ਸਾਰੀਆਂ ਹੀ ਮੰਨ ਲਈਆਂ ਸੀ ਇਹਨਾਂ ਨੇ, ਕੰਪਨੀ ਨੇ।
ਹੂੰ ਠੀਕ ਹੈ।
ਪਰ ਕੰਪਨੀ ਦੇ ਵੀ ਕੁਝ ਉਸੂਲ ਹੁੰਦੇ ਨੇਗੇ, ਇਹਨਾਂ ਨੂੰ ਜੇ ਕਿਤੇ ਆਪਾਂ ਨੂੰ ਲੋੜ ਪੈਂਦੀ ਹੈਗੀ ਤਾਂ ਇਹ ਲਿਜਾ ਸਕਦੇ ਨੇਗੇ, ਕਿਉਂਕਿ ਇਹ ਇਹ ਵੀ ਨਹੀਂ ਧੱਕਾ ਕਰ ਰਹੇ ਹੈਗੇ।
ਹੂੰ ਹੂੰ
ਜਦੋਂ ਆਹ ਸਾਡੇ ਲਵੇ ਲਿਖ ਕੇ ਦਿੱਤਾ ਹੋਇਆ ਹੈਗਾ ਸਾਰਾ ਕੁਝ, ਅਸੀਂ ਪੜ੍ਹਿਆ ਹੈਗਾ, ਪੜ੍ਹਨ ਤੋਂ ਬਾਅਦ ਸਾਈਨ ਕਰੇ ਨੇ ਉਹ 'ਤੇ। ਸਾਨੂੰ ਪਹਿਲਾਂ ਪਤਾ ਹੈਗਾ ਇਹ ਚੀਜ਼ ਵੀ ਹੋਊਗੀ।
ਠੀਕ ਹੈ।
ਹਾਂ, ਜੇ ਕੱਲ੍ਹ ਨੂੰ ਸਾਨੂੰ ਇਹ ਕਹਿੰਦੇ ਨੇ ਤਾਂ ਅਸੀਂ ਜ਼ਰੂਰ ਜਾਵਾਂਗੇ।
ਮਤਲਬ ਜਿਵੇਂ ਤੁਸੀਂ ਵਰਕਰ ਖੜੇ ਹੋ ਸਾਰੇ, ਜਿਵੇਂ ਤੁਸੀਂ ਖੜੇ ਹੋ ਸਾਰੇ, ਕੱਲ ਤੁਹਾਨੂੰ ਜੇ ਜਾਣਾ ਪੈ ਗਿਆ ਤਾਂ ਤੁਸੀਂ ਵੀ ਜਾਓਗੇ?
ਜਾਵਾਂਗੇ।
ਹਾਂਜੀ ਸਰ, ਜ਼ਰੂਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਧੰਨਵਾਦ। ਸਰ, ਇੱਕ ਆਪਣਾ ਨਾਮ ਦੱਸ ਦਿਓ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਾਘਵ ਪੁਰੀ ਹੈ ਜੀ।
ਤੇ ਸਰ, ਤੁਸੀਂ ਮਤਲਬ ਜਿਹੜੀ ਇਹ ਕੰਪਨੀ ਦੇ ਵਿੱਚ ਰੌਕ ਐਂਡ ਸਟਾਕ 'ਚ ਕੀ ਮਤਲਬ ਤੁਹਾਡੀ ਕੀ ਪੋਸਟ ਹੈ?
ਮੈਂ ਇੱਥੇ ਜੀ ਐਮ ਹਾਂ ਜੀ।
ਠੀਕ ਹੈ। ਤੇ ਸਰ, ਇੱਕ ਤੁਹਾਡੇ ਧਿਆਨ 'ਚ ਉਹ ਗੱਲ ਵੀ ਜਿਹੜੇ ਕੁਝ ਮਜ਼ਦੂਰ ਸੀਗੇ, ਉਹਨਾਂ ਨੇ ਪਹਿਲਾਂ ਧਰਨਾ ਵੀ ਲਾਇਆ ਸੀ, ਕੁਝ ਉਹਨਾਂ ਦੀਆਂ ਮੰਗਾਂ ਸੀਗੀਆਂ, ਉਹ ਮੰਨੀਆਂ ਗਈਆਂ। ਉਸ ਤੋਂ ਬਾਅਦ ਹੁਣ ਅਗਲੀ ਗੱਲ ਹੈ ਵੀ ਉਹ ਕਹਿੰਦੇ ਛੇ ਮਜ਼ਦੂਰਾਂ ਨੂੰ ਇੱਥੋਂ ਬਦਲ ਕੇ ਝਾਰਖੰਡ ਭੇਜਿਆ ਜਾ ਰਿਹਾ ਹੈ।
ਠੀਕ ਹੈ ਜੀ।
ਤੇ ਉਹ ਕਹਿ ਰਹੇ ਨੇ ਮਤਲਬ ਵੀ ਇਹ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਧੱਕਾ ਤੇ ਕੋਈ ਇਹੋ ਜਿਹੀ ਗੱਲ ਹੈ ਨਹੀਂ ਕਿ ਧੱਕਾ ਕੀਤਾ ਜਾ ਰਿਹਾ ਵਾ। ਇਹਨਾਂ ਨੇ ਜਿਹੜਾ ਅਪਾਇੰਟਮੈਂਟ ਲੈਟਰ ਸਾਈਨ ਕੀਤਾ ਹੈ, ਉਹਦੇ ਵਿੱਚ ਲਾਈਨ ਐਡ ਹੈ ਲਈ ਕਿ ਆਪਾਂ ਟ੍ਰਾਂਸਫਰ ਕਰ ਸਕਦੇ ਹਾਂ ਕਿਸੇ ਵੀ ਪਲਾਂਟ ਦੇ ਵਿੱਚ, ਆਪਣੇ ਸਿਸਟਰ ਕੰਸਰਨ 'ਚ ਭੇਜ ਸਕਦੇ ਹਾਂ। ਉਹੀ ਚੀਜ਼ ਆਪਾਂ ਕੀਤੀ ਹੈ। ਸਾਡਾ ਪਲਾਂਟ ਇੱਕ ਝਾਰਖੰਡ ਲੱਗਿਆ ਹੈਗਾ ਵਾ, ਠੀਕ ਹੈ, ਉਹ ਹਲੇ ਇਨੋਗ੍ਰੇਸ਼ਨ ਦੇ ਵਿੱਚ ਹੀ ਹੈ, ਪ੍ਰੋਸੈਸ ਦੇ ਵਿੱਚ ਹੀ ਹੈ। ਅਸੀਂ ਸਭ ਤੋਂ ਪਹਿਲੇ ਬੰਦਾ ਆਪਣਾ ਹੀ ਭੇਜਿਆ ਉੱਥੇ, ਕਿਉਂਕਿ ਉੱਥੇ ਮਸ਼ੀਨਾਂ ਵਗੈਰਾ ਆਈਆਂ, ਚੀਜ਼ਾਂ ਦੇਖਣ ਡਿਆ ਬੰਦਾ। ਹੁਣ ਉੱਥੇ ਰਿਕੁਆਇਰਮੈਂਟ ਹੈਗੀ ਛੇ ਬੰਦਿਆਂ ਦੀ, ਆਪਾਂ ਛੇ ਬੰਦੇ ਭੇਜੇ ਹੈਗੇ ਆ, ਆਪਣੇ ਪਲਾਂਟ 'ਚ ਹੀ ਭੇਜੇ ਆ। ਇਹ 'ਚ ਕੋਈ ਧੱਕਾ ਨਹੀਂ ਹੈ। ਅਪਾਇੰਟਮੈਂਟ ਲੈਟਰ ਦੇ ਵਿੱਚ ਹਰ ਇੱਕ ਬੰਦੇ ਨੇ ਸਾਈਨ ਕੀਤਾ ਹੈ, ਇਹਨੂੰ ਐਕਸੈਪਟ ਕੀਤਾ ਕਿ ਹਾਂ, ਆਪਾਂ ਇਹ ਸਾਈਨ ਕਰ ਰਹੇ ਹਾਂ ਤੇ ਇਸ ਚੀਜ਼ ਦੇ ਵਿੱਚ ਆਪਾਂ ਐਗਰੀ ਕਰਦੇ ਹਾਂ ਕਿ ਜੋ ਟਰਮਸ ਐਂਡ ਕੰਡੀਸ਼ਨ ਲਿਖੀ ਹੈਗੀ ਹੈ। ਪਲੱਸ ਜਿਹੜਾ ਸਮਝੌਤਾ ਸਭ ਤੋਂ ਪਹਿਲੇ ਹੋਇਆ ਸੀ ਪੰਦਰਾਂ ਛੇ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ, ਉਹਦੇ ਵਿੱਚ ਵੀ ਇਹ ਲਾਈਨ ਐਡ ਸੀਗੀ ਕਿ ਇਹਨਾਂ ਨੂੰ ਉੱਥੇ ਭੇਜਿਆ ਜਾ ਸਕਦਾ ਹੈ। ਉਹਦੇ ਵਿੱਚ ਇੱਕ ਸਮਾਂ ਵੀ ਆਪਾਂ ਡਿਸਾਈਡ ਕੀਤਾ ਸੀਗਾ ਕਿ ਦਸ ਮਹੀਨੇ ਤੱਕ ਘੱਟੋ ਘੱਟ ਆਪਾਂ ਉੱਥੇ ਉਹਨਾਂ ਨੂੰ ਭੇਜਾਂਗੇ, ਟ੍ਰਾਂਸਫਰ ਕਰਾਂਗੇ। ਇਹ ਕੋਈ ਧੱਕੇ ਵਾਲੀ ਗੱਲ ਨਹੀਂ ਹੈ। ਅਪਾਇੰਟਮੈਂਟ ਲੈਟਰ ਪਲੱਸ ਸਮਝੌਤਾ, ਦੋਨੋਂ ਚੀਜ਼ਾਂ ਇਹ ਬੋਲ ਰਹੀ ਹਾਂ ਮੈਂ ਕਿ ਇਹ ਚੀਜ਼ ਕਾਨੂੰਨ ਦੇ ਫੇਵਰ ਦੇ ਵਿੱਚ ਹੀ ਹੈ ਤੇ ਅਸੀਂ ਕਾਨੂੰਨ ਤੋਂ ਬਾਹਰ ਬਿਲਕੁਲ ਨਹੀਂ ਜਾ ਰਹੇ ਇਸ ਚੀਜ਼ ਦੇ ਵਿੱਚ।
ਠੀਕ ਹੈ ਜੀ।
ਸਰ, ਇੱਕ ਉਹ ਮਜ਼ਦੂਰਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਮੈਂ ਅਸੀਂ ਬਾਹਰ ਜਾ ਕੇ ਕੰਮ ਕਰਨ ਦੇ ਯੋਗ ਨਹੀਂ ਹੈਗੇ, ਅਸੀਂ ਪੜ੍ਹੇ ਲਿਖੇ ਨਹੀਂ ਹੈਗੇ, ਮਤਲਬ ਸਾਨੂੰ ਉੱਥੇ ਜਾ ਕੇ ਪ੍ਰੋਬਲਮ ਆਉਣਗੀਆਂ।
ਪਰ ਉਹੀ ਉੱਥੇ ਲਾਈਨ ਦੇ ਉੱਪਰ ਕੰਮ ਕਰਕੇ ਜਾ ਕੇ, ਜਿਨ੍ਹਾਂ ਕਰਕੇ ਜਿਹੜਾ ਬੰਦਾ ਸਾਡਾ ਗਿਆ ਆਲਰੇਡੀ ਟ੍ਰੇਨਡ ਬੰਦਾ ਉੱਥੇ ਪ- ਭੇਜੇ ਦਾ ਆਪਾਂ, ਉਹੀ ਇਹਨਾਂ ਨੂੰ ਸਾਡਾ ਗਾਈਡ ਕਰੇਗਾ, ਉਹੀ ਕੰਮ ਉੱਥੇ ਕਰਨਾ ਉਹਨਾਂ ਨੇ।
ਜਿਹੜਾ ਬੰਦਾ ਤੁਸੀਂ ਪਹਿਲਾਂ ਭੇਜਿਆ, ਉਹ ਮਤਲਬ ਤੁਹਾਡੀ ਕੰਪਨੀ ਦੇ ਵਿੱਚ ਕੀ ਕੰਮ ਕਰ ਰਿਹਾ ਜਿਹੜਾ ਪਹਿਲਾਂ ਤੁਹਾਡੇ ਅੱਛਾ, ਉਹ ਪ੍ਰੋਡਕਸ਼ਨ ਹੈਡ ਹੈ ਤੁਹਾਡਾ।
ਉਹ ਪ੍ਰੋਡਕਸ਼ਨ ਹੈਡ ਸੀਗਾ ਸਾਡਾ। ਉਹ ਹੈਡ ਸੀਗਾ ਉੱਥੇ।
ਉਹ ਵੀ ਮਤਲਬ ਪਹਿਲਾਂ ਤੁਸੀਂ ਇੱਕ ਬੰਦਾ ਇੱਕ ਹੋਰ ਭੇਜਿਆ?
ਹਾਂਜੀ, ਪਹਿਲੇ ਭੇਜ ਚੁੱਕੇ ਆਲਰੇਡੀ।
ਠੀਕ ਹੈ।
ਉਹਨਾਂ ਛੇ ਬੰਦੇ ਉੱਥੇ ਜਿਹੜੇ ਭੇਜ ਰਹੇ ਆ, ਇਹ ਉਹਦੇ ਅੰਡਰ ਹੀ ਕੰਮ ਕਰਨਗੇ, ਉਹੀ ਕੰਮ ਕਰਨਗੇ ਜਿਹੜਾ ਇੱਥੇ ਚੱਲ ਰਿਹਾ ਵਾ। ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈਗਾ।
ਇੱਕ ਹੋਰ ਦੱਸੋ ਜੀ ਸਾਨੂੰ ਗੱਲ ਵੀ ਜਿਵੇਂ ਤੁਸੀਂ ਜਿਹੜੀ ਲੇਬਰ ਦੀ ਗੱਲ ਹੈ, ਲੇਬਰ ਜਿਹੜੀ ਬਾਹਰੋਂ ਵੀ ਉੱਥੇ ਆ ਸਕਦੀ ਹੈ, ਉਹ ਝਾਰਖੰਡ ਦੀ ਲੇਬਰ ਵੀ ਤੁਹਾਨੂੰ ਮਿਲ ਸਕਦੀ ਹੈ, ਇੱਥੋਂ ਦੀ ਲੇਬਰ ਵੀ ਉੱਥੇ ਕਿਉਂ ਭੇਜੀ ਜਾਂਦੀ ਹੈ?
ਕਿਉਂਕਿ ਉੱਥੇ ਹਲੇ ਨਵਾਂ ਪਲਾਂਟ ਸਾਡਾ ਚੱਲਿਆ ਕਿ ਬੰਦੇ ਟ੍ਰੇਨਡ ਕਰਨੇ ਉੱਥੇ ਜਾ ਕੇ। ਇੱਦਾਂ ਨਹੀਂ ਹੈ।
ਠੀਕ ਹੈ, ਮਤਲਬ ਇਹਨਾਂ ਨੂੰ ਟ੍ਰੇਨਿੰਗ ਵਾਸਤੇ ਭੇਜ ਰਹੇ ਹੋ ਕਿ ਵੀ ਦੂਜੇ ਬੰਦੇ ਨੂੰ ਟ੍ਰੇਨਿੰਗ ਦੇਣਗੇ।
ਟ੍ਰੇਨਿੰਗ ਵਾਸਤੇ ਭੇਜ ਰਹੇ ਹਾਂ। ਜੀ, ਟ੍ਰੇਨਿੰਗ ਵਾਸਤੇ ਭੇਜ ਰਹੇ ਹਾਂ ਕਿ ਉੱਥੇ ਜਾ ਕੇ ਨਵੇਂ ਬੰਦੇ ਆਣਗੇ, ਉਹਨਾਂ ਨੂੰ ਹਲੇ ਪ੍ਰੋਡਕਟ ਬਾਰੇ ਜਾਣਕਾਰੀ ਨਹੀਂ ਹੈਗੀ। ਇਹ ਬੰਦੇ ਸਾਡੇ ਪੁਰਾਣੇ ਬੰਦੇ ਸਾਰੇ, ਇਹ ਜਾ ਕੇ ਦੱਸਣਗੇ ਕਿ ਹਾਂ, ਕੰਮ ਕਿਸ ਤਰੀਕੇ ਨਾਲ ਹੁੰਦਾ ਹੈ।
ਹੂੰ
ਕਿਉਂਕਿ ਲੀਕਰ ਹੈਗਾ, ਤਰੀਕੇ ਨਾਲ ਹੀ ਕੰਮ ਉੱਥੇ ਚੱਲਣਾ ਚਾਹੀਦਾ ਹੈ ਤੇ ਉਹੀ ਕੰਮ ਆਪਾਂ ਉਹਨਾਂ ਕੋਲ ਲਵਾਂਗੇ ਜਿਹੜਾ ਇੱਥੇ ਲੈ ਰਹੇ ਹੈਗੇ ਆ, ਪਰ ਸਾਨੂੰ ਵਿਸ਼ਵਾਸ ਹੋ ਜਾਏਗਾ ਕਿ ਸਾਡੇ ਬੰਦੇ ਉੱਥੇ ਜਾ ਰਹੇ ਹੈਗੇ ਤੇ ਕੰਮ ਸਹੀ ਹੋਏਗਾ ਬਿਲਕੁਲ।
ਠੀਕ ਹੈ। ਤੇ ਇੱਕ ਸਰ ਹੋਰ ਉਸ ਗੱਲ ਵੀ ਜਿਹੜੇ ਬਾਕੀ ਜਿਹੜੇ ਜਿਵੇਂ ਤੁਹਾਡੇ ਹੋਰ ਇੱਥੇ ਕੰਮ ਕਰਦੇ ਨੇ ਵਰਕਰ, ਉਹਨਾਂ ਨੂੰ ਪ੍ਰੋਬਲਮ ਕਿਉਂ ਨਹੀਂ ਆ ਰਹੀਆਂ, ਸਿਰਫ ਇਹਨਾਂ ਨੂੰ ਪ੍ਰੋਬਲਮ ਕਿਉਂ ਆ ਰਹੀਆਂ? ਜਿਹੜੇ ਮਤਲਬ ਬੰਦੇ ਕੰਮ ਕਰ ਰਹੇ ਨੇ ਜਾਂ ਧਰਨੇ ਲਾਏ ਸੀ ਪਹਿਲਾਂ ਜਾਂ ਕੋਈ ਹੋਰ ਮਤਲਬ ਆਪਾਂ ਗੱਲਾਂ ਬਾਤਾਂ ਕਹਿ ਦਈਏ ਐਕਟੀਵਿਟੀਆਂ ਜਿੰਨੀਆਂ ਵੀ ਹੋ ਰਹੀਆਂ ਨੇ, ਸਿਰਫ ਇਹਨਾਂ ਬੰਦਿਆਂ ਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ?
ਦੇਖੋ, ਹਰ ਵਾਰੀ ਇਹ ਚੀਜ਼ਾਂ ਜਿਹੜੀ ਹੁੰਦੀਆਂ ਮੈਂ ਕਿ ਆਪਾਂ ਜਿੰਨੇ ਵੀ ਇਹਨਾਂ ਨੇ ਪ੍ਰੋਬਲਮ ਸਾਨੂੰ ਸ਼ੇਅਰ ਕੀਤੀਆਂ, ਅਸੀਂ ਹਰ ਇੱਕ ਚੀਜ਼ ਨੂੰ ਐਕਸੈਪਟ ਕੀਤਾ।
ਹੂੰ
ਜੋ ਕਾਨੂੰਨ 'ਚ ਬੋਲਦਾ ਸੀਗਾ ਆਪਾਂ ਐਕਸੈਪਟ ਕੀਤਾ। ਇਹਨਾਂ ਨੇ ਹੁਣ ਆਪਾਂ ਵਰਕਰਸ ਵੀ ਆਪਣੇ ਛੇ ਕੈਟਾਗਰੀਜ਼ 'ਚ ਕੀਤੇ, ਤਿੰਨ ਬੰਦਿਆਂ ਨੇ ਕਿਹਾ ਸੀ ਪੱਕੇ ਕਰਨੇ, ਸੋ ਵੀ ਕੀਤੇ। ਅਸੀਂ ਹਰ ਇੱਕ ਚੀਜ਼ ਇਹਨਾਂ ਦੀ ਤਰੀਕੇ ਨਾਲ ਮੰਨੀ ਜਿਹੜੀ ਕਾਨੂੰਨ ਦੀ ਫੇਵਰ 'ਚ ਹੈਗੀ ਹੈ, ਕਿਉਂਕਿ ਆਪਾਂ ਵੀ ਕਾਨੂੰਨ ਫੋਲੋ ਕੀਤਾ, ਉਹਨਾਂ ਨੇ ਵੀ ਗੱਲਬਾਤ ਕੀਤੀ ਸੀ ਕਿ ਹਾਂ, ਫੇਵਰ 'ਚ ਹੈਗੀ ਹੈ।
ਹੂੰ ਹੂੰ
ਲੇਕਿਨ ਅੱਜ ਦੀ ਡੇਟ ਦੇ ਵਿੱਚ ਇਹਨਾਂ ਨੂੰ ਹਰ ਇੱਕ ਚੀਜ਼ 'ਚ ਅਗਰ ਪ੍ਰੋਬਲਮ ਆਏਗੀ, ਅੱਜ ਕੰਪਨੀ ਦੀ ਰਿਕੁਆਇਰਮੈਂਟ ਹੈਗੀ ਉੱਥੇ ਬੰਦੇ ਭੇਜਣ ਦੀ, ਮੈਂ ਮਾਲਕਾਂ ਨੂੰ ਕੀ ਕਹਾਂਗਾ ਕਿ ਸਰ, ਬੰਦੇ ਸਾਡੇ ਇੱਥੋਂ ਨਹੀਂ ਆ ਸਕਦੇ? ਇਹਦਾ ਮਤਲਬ ਹੈ ਕਿ ਇੱਥੇ ਤੇ ਫਿਕਸ ਹੋ ਗਏ ਆਪਾਂ। ਜੇ ਆਪਾਂ ਅਪਾਇੰਟਮੈਂਟ ਲੈਟਰ ਦੇ ਵਿੱਚ ਲਿਖਿਆ ਹੈ ਕਿ ਕਿਤੇ ਵੀ ਭੇਜ ਸਕਦੇ ਹਾਂ, ਮੇਰੀ ਅਪਾਇੰਟਮੈਂਟ ਲੈਟਰ 'ਚ ਵੀ ਲਿਖਿਆ ਹੈ, ਜਦੋਂ ਆਪਾਂ ਸਾਈਨ ਕਰਦੇ ਹਾਂ ਡਾਕੂਮੈਂਟ ਨੂੰ, ਉਹ ਪੜ੍ਹ ਕੇ ਕਰਦੇ ਹਾਂ। ਅਸੀਂ ਪੰਜਾਬੀ ਦੇ ਵਿੱਚ ਆਪਾਂ ਪੂਰਾ ਲੈਟਰ ਛਪਾਇਆ ਸੀਗਾ ਤਾਂ ਕਿ ਸਾਡੇ ਵਰਕਰਾਂ ਨੂੰ ਇਸ ਚੀਜ਼ ਨੂੰ ਪੜ੍ਹ ਕੇ ਸਾਈਨ ਕਰਨ ਤਰੀਕੇ ਦੇ ਨਾਲ ਕਿ ਹਾਂ, ਜਾ ਸਕਦੇ ਨੇ।
ਠੀਕ ਹੈ।
ਅਸੀਂ ਮਾਲਕਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਸਰ, ਇੱਥੇ ਕੰਮ ਕਰਨਾ, ਇਹ ਤਾਂ ਉਹਨਾਂ ਵਾਸਤੇ ਇਨਜਸਟਿਸ ਹੋ ਗਿਆ। ਇਹਦਾ ਮਤਲਬ ਹਾਂ,
ਮਤਲਬ ਤੁਸੀਂ ਦੱਸਿਆ ਪਹਿਲਾਂ ਤੋਂ ਵੀ ਭਾਈ ਤੁਸੀਂ ਤੁਹਾਡੀ ਬਦਲੀ ਕਿਤੇ ਵੀ ਕੀਤੀ ਜਾ ਸਕਦੀ।
ਕਿਤੇ ਵੀ ਜਾ ਸਕਦੀ ਹੈ, ਤਾਂ ਹੀ ਉਹਨਾਂ ਨੇ ਸਾਈਨ ਕੀਤੇ ਡਾਕੂਮੈਂਟ ਨੂੰ। ਐਦਾਂ ਕੋਈ ਡਾਕੂਮੈਂਟ ਸਾਈਨ ਨਹੀਂ ਕਰਦਾ ਕਿਸੇ ਚੀਜ਼ ਨੂੰ ਲੈ ਕੇ।
ਠੀਕ। ਹੂੰ
ਨਾਲੇ ਆਪਾਂ ਕੀ ਹੈ ਕਿ ਅੱਜ ਇੱਥੇ ਪੈਸਾ ਲਾਇਆ, ਕੰਪਨੀ ਪੈਸਾ ਲਾ ਰਹੀ ਹੈ ਇੱਥੇ, ਅਸੀਂ ਮਾਲਕਾਂ ਨੂੰ ਕਿਸੇ ਵੀ ਚੀਜ਼ ਦੇ ਵਿੱਚ ਇਹ ਕਵਾਂਗੇ ਕਿ ਸਰ, ਹਰ ਇੱਕ ਚੀਜ਼ 'ਚ ਕੋਈ ਚੀਜ਼ ਕਰ ਦਿਓ ਸਾਨੂੰ, ਸਾਡੇ ਨਾਲ ਗੱਲਬਾਤ ਕਰੋ, ਇੱਦਾਂ ਨਹੀਂ ਹੁੰਦਾ।
ਹੂੰ
ਮੈਨੂੰ ਵੀ ਅਗਰ ਮੈਸੇਜ ਆਉਂਦਾ ਕਿ ਕੱਲ੍ਹ ਤੁਸੀਂ ਝਾਰਖੰਡ ਪਹੁੰਚੋ ਤਾਂ ਮੈਨੂੰ ਪਹੁੰਚਣਾ ਪੈਣਾ। ਅਸੀਂ ਬਿਲਕੁਲ ਕਾਨੂੰਨ ਦੇ ਹਿਸਾਬ ਨਾਲ ਟਾਈਮ ਦੇ ਕੇ ਭੇਜਿਆ ਹੈ ਕਿ ਤੁਸੀਂ ਇੰਨੇ ਦਿਨਾਂ ਤੱਕ ਜੁਆਇਨ ਕਰੋ ਉੱਥੇ ਜਾ ਕੇ। ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜਿਹੜੀ ਕਾਨੂੰਨ ਤੋਂ ਬਾਹਰ ਜਾ ਰਹੀ ਹੈ।
ਜਿਹੜੇ ਸਰ ਬੰਦੇ ਤੁਸੀਂ ਮਤਲਬ ਭੇਜ ਰਹੇ ਹੋ, ਜੇ ਕਿਸੇ ਨੂੰ ਕੋਈ ਜ਼ਿਆਦਾ ਐਮਰਜੈਂਸੀ ਆਉਂਦੀ ਹੈ, ਮਤਲਬ ਕਿਸੇ ਵਰਕਰ ਨੂੰ ਆਉਂਦੀ ਹੈ ਜਾਂ ਕਿਸੇ ਨੂੰ ਪ੍ਰੋਬਲਮ ਘਰ ਦੀ ਕੋਈ ਜ਼ਿਆਦਾ ਆ ਰਹੀ ਹੈ ਇੱਕ ਅੱਧੇ ਬੰਦੇ ਨੂੰ, ਕੀ ਤੁਸੀਂ ਉਹ ਬੰਦੇ ਨੂੰ ਉਹ ਬੰਦੇ ਨੂੰ ਵੀਹ ਵਾਰ ਭੇਜੋਗੇ ਜਾਂ ਉਹਦੀ ਐਮਰਜੈਂਸੀ ਦੇਖੀ ਜਾਊਗੀ?
ਨਹੀਂ, ਉਹਦੀ ਐਮਰਜੈਂਸੀ ਨੂੰ ਆਪਾਂ ਇੱਕ ਵਾਰੀ ਦੇਖਾਂਗੇ, ਉਹਨੂੰ ਐਨਾਲਾਈਜ਼ ਕਰਾਂਗੇ ਕਿ ਕਿੰਨੀ ਕੁ ਐਮਰਜੈਂਸੀ ਬੰਦੇ ਦੀ ਹੈਗੀ ਹੈ। ਉਹਦੇ ਬੇਸਿਸ ਦੇ ਉੱਪਰ ਆਪਾਂ ਇੱਕ ਬੰਦਾ ਹੋਰ ਵੀ ਚੈੱਕ ਕਰਾਂਗੇ।
ਉਹ ਬੰਦਾ ਕਿਤੇ ਲੈ ਕੇ ਆਇਆ ਕਿ ਸਰ, ਮੈਂ ਹਾਲੇ ਨਹੀਂ ਜਾ ਸਕਦਾ, ਮੇਰੀ ਸ਼ਿਫਟ ਤੁਸੀਂ ਬਾਅਦ ਚੋਂ ਪਾ ਦਿਓ। ਉਹਦੀ ਮਜਬੂਰੀ ਨੂੰ ਆਪਾਂ ਬਿਲਕੁਲ ਚੈੱਕ ਕਰਾਂਗੇ ਇੱਕ ਵਾਰੀ। ਜੇ ਕੁਝ ਲੱਗੇਗਾ ਤੇ ਆਪਾਂ ਜ਼ਰੂਰ ਤੇ ਕਾਰਵਾਈ ਕਰਾਂਗੇ ਕਿ ਹਾਂ, ਕਰ ਸਕਦੇ ਹਾਂ ਆਪਾਂ। ਪੂਰਾ ਸੁਜੈਸ਼ਨ ਆਪਾਂ ਲਵਾਂਗੇ ਦੂਜੇ ਤੋਂ। ਮੈਂ ਸਾਰੀ ਟੀਮ ਬੈਠੀ ਹੈ ਕਿ ਹਾਂ ਵੀ ਇਹਦੀ ਵਾਕਈ ਜੈਨੂਅਨ ਮਜਬੂਰੀ ਹੈਗੀ ਹੈ, ਇਹਦੀ ਸ਼ਿਫਟ ਪਾਣੀ ਹੈ, ਬਾਅਦ ਦੇ ਵਿੱਚ ਪਾ ਦਿਓ, ਆਪਣਾ ਘਰ ਦਾ ਉਸ ਟਾਈਮ ਸੈਟਲਮੈਂਟ ਕਰ ਲਏ ਆਪਣੀ, ਉਸ ਤੋਂ ਬਾਅਦ ਵੀ ਪਾ ਸਕਦੇ।
ਹੂੰ ਸਰ, ਕਿਤੇ ਇਹ ਤਾਂ ਨਹੀਂ ਹੈਗਾ ਵੀ ਜਿਹੜੇ ਇਹ ਧਰਨੇ ਮੁਜ਼ਾਹਰੇ ਕਰਦੇ ਸੀਗੇ, ਇਸ ਕਰਕੇ ਕਿਤੇ ਵੀ ਤੁਸੀਂ ਇਹਨਾਂ ਨੂੰ ਸ਼ਾਇਦ ਕਿ ਇਹਨਾਂ ਨੂੰ ਟਾਰਗੇਟ ਕਰ ਰਹੇ ਹੋ?
ਬਿਲਕੁਲ ਇੱਦਾਂ ਨਹੀਂ ਹੈਗਾ। ਜੇ ਇੱਦਾਂ ਦੀ ਗੱਲ ਹੁੰਦੀ ਹੈ ਤੇ ਆਪਾਂ ਹੁਣੇ ਬੰਦਿਆਂ ਦੇ ਪੱਕੇ ਕੀਤੇ ਆ, ਤਿੰਨ ਬੰਦੇ ਵੀ ਕੀਤੇ ਆ, ਛੇ ਵੀ ਕੀਤੇ ਆ। ਸਾਡਾ ਕੰਮ ਹੈ ਕੰਮ ਚਲਾਉਣਾ। ਅੱਜ ਬੰਦੇ ਰਿਕੁਆਇਰਮੈਂਟ ਉੱਥੇ ਹੈਗੀ ਹੈ, ਇਸ ਕਰਕੇ ਬੰਦੇ ਭੇਜ ਰਹੇ ਹੈਗੇ ਆ। ਹੋਰ ਇਹ 'ਚ ਕੁਝ ਗੱਲਬਾਤ ਹੈ ਨਹੀਂ ਹੈਗੀ।
ਜੇ ਮੰਨ ਲਓ ਵੀ ਇਹ ਬੰਦੇ ਨਹੀਂ ਜਾਂਦੇ, ਫਿਰ ਕੋਈ ਤੁਹਾਡੇ ਵੱਲੋਂ ਕੀ ਮਤਲਬ ਕਾਰਵਾਈ ਹੋਊਗੀ ਉਹ ਬੰਦਿਆਂ ਤੇ ਜਾਂ ਕਿਸ ਤਰ੍ਹਾਂ ਦੀ ਕਾਰਵਾਈ?
ਜੇ ਕੋਈ ਮੈਨੇਜਮੈਂਟ ਨਾਲ ਡਿਸਕਸ ਕਰਾਂਗੇ ਕਿ ਇਹ ਬੰਦੇ ਨਹੀਂ ਜਾ ਰਹੇ ਹੈਗੇ, ਤੁਸੀਂ ਆਪਣਾ ਕੀ ਗੱਲਬਾਤ ਕਰਨੀ ਹੈਗੀ ਹੈ। ਜਦੋਂ ਲੈਟਰ ਸਾਈਨ ਕੀਤੇ ਸੀਗੀ, ਮੈਨੇਜਮੈਂਟ ਵੀ ਲਾਗੇ ਸੀਗੀ, ਸਮਝੌਤਾ ਹੋਇਆ ਸੀਗਾ, ਮੈਨੇਜਮੈਂਟ ਵੀ ਨਾਲ ਸੀਗੀ, ਸਭ ਚੀਜ਼ਾਂ ਸਾਈਨ ਹੋਈ ਹੈ। ਹੁਣ ਆਪਾਂ ਸਭ ਚੀਜ਼ਾਂ ਮਨਾਉਣ ਤੋਂ ਬਾਅਦ ਆਪਾਂ ਕਹੀਏ ਕਿ ਅਸੀਂ ਇੱਥੇ ਹੀ ਕੰਮ ਕਰਨਾ ਹੈ, ਮੈਨੂੰ ਲੱਗਦਾ ਹੈ ਕਿ ਉਹ ਮਾਲਕ ਵਾਸਤੇ ਬਹੁਤ ਇਨਜਸਟਿਸ ਗੱਲ ਹੈਗੀ ਹੈ।
ਜਿੰਨੀਆਂ ਮਤਲਬ ਮੰਗਾਂ ਸੀਗੀਆਂ, ਤੁਸੀਂ ਸਾਰੀਆਂ ਮੰਨੀਆਂ ਇਹਨਾਂ ਦੀਆਂ ਫਿਰ?
A to Z ਮੰਗਾਂ ਮੰਨ ਲਈ ਇਹਨਾਂ ਦੀ, ਉਹਦੇ ਵਿੱਚ ਕੋਈ ਇਹੋ ਜਿਹੀ ਮੰਗ ਨਹੀਂ ਹੈਗੀ ਜਿਹੜੀ ਆਪਾਂ ਪੂਰੀ ਨਹੀਂ ਕੀਤੀ। ਜਿਹੜੀ ਕਾਨੂੰਨ 'ਚ ਸੀਗੀ ਸਭ ਕਰਤੀਆਂ, ਜਿਹੜੀ ਇਹਨਾਂ ਨੇ ਦੁਬਾਰਾ ਵੀ ਕੀਤੀਆਂ ਕਿ ਡਿਮਾਂਡ ਸੀਗੀਆਂ ਇਹਨਾਂ ਦੀ, ਉਹ ਵੀ ਆਪਾਂ ਪੂਰੀ ਕਰਤੀਆਂ ਕਿ ਚਲੋ ਠੀਕ ਹੈ, ਕੰਮ ਕਰਨਾ ਤਰੀਕੇ ਨਾਲ, ਮੁੰਡੇ ਕੰਮ ਕਰ ਰਹੇ ਹੈ। ਲੇਕਿਨ ਹੁਣ ਇਹ ਇੱਕ ਬੇਸਿਕ ਰਿਕੁਆਇਰਮੈਂਟ ਹੈ, ਜਦੋਂ ਕੋਈ ਨਵਾਂ ਪਲਾਂਟ ਚੱਲਦਾ ਹੈ ਤੇ ਅਸੀਂ ਪੁਰਾਣੇ ਬੰਦੇ ਆਪਣੇ ਭੇਜਦੇ ਹਾਂ ਕਿ ਤਾਂ ਕਿ ਬੰਦੇ ਨੂੰ ਟ੍ਰੇਨਿੰਗ ਕਰਕੇ ਆਉਣ। ਸਾਰੀ ਉਮਰ ਵਾਸਤੇ ਨਹੀਂ ਭੇਜ ਰਹੇ ਆਪਾਂ। ਅਸੀਂ ਅਗਰ ਕੋਈ ਲੈਟਰ ਸਾਈਨ ਕੀਤਾ ਤੇ ਉੱਤੇ ਲਿਖਿਆ ਹੋਇਆ ਕਿ ਆਪਾਂ ਦਸ ਮਹੀਨੇ ਵਾਸਤੇ ਇਹਨਾਂ ਨੂੰ ਭੇਜਾਂਗੇ, ਤੇ ਦਸ ਮਹੀਨੇ ਦਾ ਆਪਾਂ ਪਾਇਆ ਉਹਦੇ ਵਿੱਚ, ਠੀਕ ਹੈ ਨਾ?
ਠੀਕ ਹੈ ਜੀ।
ਇਹ ਇਹਦੇ ਵਿੱਚ ਕੀਤਾ ਨਹੀਂ ਹੈ ਕਿ ਤੁਸੀਂ ਸਾਰੀ ਉਮਰ ਵਾਸਤੇ ਜਾਓਗੇ, ਉੱਥੇ ਰਹੋਗੇ, ਇੱਦਾਂ ਦੀ ਗੱਲ ਨਹੀਂ। ਜੇ ਹੁੰਦਾ ਕਿ ਸਾਰੀ ਉਮਰ ਵਾਸਤੇ ਜਾਣਗੇ ਤੇ ਫਿਰ ਤੁਹਾਨੂੰ ਲੱਗਦਾ ਕਿ ਹਾਂ ਵੀ ਕਿ ਬੰਦਾ ਕਿੱਦਾਂ ਛੱਡ ਕੇ ਜਾਏਗਾ ਜ਼ਮੀਨ ਆਪਣੀ। ਇਹ ਤਾਂ ਨੌ ਮਹੀਨੇ ਟਾਈਮ ਹੈ।
ਜਿਹੜਾ ਸਰ ਜਿਹੜਾ ਸਮਝੌਤਾ ਹੈ ਸਰ, ਉਹ ਵੀ ਦਿਖਾ ਦਿਓ ਮਾੜਾ ਜਿਹਾ, ਸਮਝੌਤਾ ਵੀ ਹੋਏਗਾ ਪਹਿਲਾਂ, ਕਿਹੜਾ ਸਮਝੌਤਾ ਹੋਇਆ?
ਇਹ ਸਮਝੌਤਾ ਹੋਇਆ ਸੀਗਾ ਪੰਦਰਾਂ ਛੇ ਨੂੰ। ਇਹਦੇ ਵਿੱਚ ਛੇ ਸੱਤ ਪੁਆਇੰਟ ਹੈਗੇ ਜਿਹੜੇ ਆਪਾਂ ਉਹ 'ਚ ਐਗਰੀ ਕੀਤੇ ਸੀਗੇ। ਇਹਦੇ ਵਿੱਚ ਸਭ ਦੇ ਸਾਈਨ ਹੈਗੇ ਆ, A to Z ਸਭ ਦੇ ਸਾਈਨ ਹੈਗੇ ਆ।
ਠੀਕ ਹੈ ਜੀ। ਹੂੰ ਜਿਹਦੇ ਵਿੱਚ ਇਹ ਮੰਨੇ ਨੇ ਵੀ ਅਸੀਂ ਜਾਵਾਂਗੇ ਜਿੱਥੇ ਕਿਤੇ ਤੁਸੀਂ ਭੇਜੋਗੇ।
ਪਹਿਲੀ ਲੈਟਰ ਦਾ ਪਹਿਲਾ ਕਾਲਮ ਇਹੀ ਹੈ ਕਿ ਜਿਹਦੇ ਵਿੱਚ ਲਿਖਿਆ ਹੈ ਕਿ ਇਹਨਾਂ ਦਾ ਕਾ- ਜਿਹੜਾ ਅਪਾਇੰਟਮੈਂਟ ਲੈਟਰ ਹੈਗਾ ਵਾ, ਉਹਦੇ ਵਿੱਚ ਕਾਲਮ ਨੰਬਰ ਛੇ ਸੱਤ ਇਹੋ ਜਿਹਾ ਹੈਗਾ ਜਿਹਦੇ ਵਿੱਚ ਇਹਨਾਂ ਨੇ ਸਾਈਨ ਕੀਤਾ ਹੈ ਕਿ ਇਸ ਨੂੰ ਮੰਨਦੇ ਹੈਗੇ ਸਾਡੀ ਟ੍ਰਾਂਸਫਰ ਕੀਤੀ ਜਾ ਸਕਦੀ ਹੈ। ਉਹ 'ਚ ਟਾਈਮ ਵੀ ਲਿਖਿਆ ਬਕਾਇਦਾ ਤੇ ਸਹੂਲਤਾਂ ਵੀ ਲਿਖੀਆਂ ਬਕਾਇਦਾ।
ਠੀਕ ਹੈ। ਇੱਕ ਤਾਂ ਤੁਹਾਡੇ ਬਾਰੇ ਕਿਹਾ ਗਿਆ ਕਿ ਸਾਨੂੰ ਇਹ ਸਾਡੇ ਮੈਨੇਜਰ ਸਾਹਿਬ ਨਹੀਂ ਗਏ, ਇੱਥੇ ਗੁੰਡਾਗਰਦੀ ਕਰਦੇ ਨੇ ਜਾਂ ਇਹ ਕਰਦੇ ਨੇ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਬੰਦੇ, ਮੈਂ ਵੀ ਇੱਕ ਪੰਜਾਬੀ ਹਾਂ, ਅਸੀਂ ਬੰਦੇ ਜੋੜ ਕੇ ਰੱਖੇ ਦੇ, ਇੱਕ ਦੂਜੇ ਨਾਲ ਕੰਮ ਕਰਦੇ। ਮੈਨੂੰ ਇਹ ਕਿ ਇੱਥੇ ਤਰੀਕੇ ਨਾਲ ਸਾਰਾ ਕੰਮ ਚੱਲੇ, ਕੋਈ ਵੀ ਬੰਦਾ ਇੱਥੇ ਕੰਮ ਕਰ ਸਕੇ। ਅਸੀਂ ਵੀ ਕੋਈ ਅਗਰ ਕੋਈ ਲੇਡੀ ਆਉਂਦੀ, ਕੋਈ ਜੈਂਟਸ ਆਉਂਦੇ ਆ, ਉਹ ਇੱਕ ਸੇਫ ਐਨਵਾਇਰਮੈਂਟ ਇੱਥੇ ਮਹਿਸੂਸ ਕਰਨ। ਅਸੀਂ ਉਸ ਤਰੀਕੇ ਦਾ ਮਾਹੌਲ ਬਣਾਉਂਦੇ ਹਾਂ। ਅੱਜ ਅੱਜ ਸਟਾਫ ਦੇ ਬੰਦੇ ਸੱਠ ਬੰਦੇ ਆ, ਤੀਹ ਬੰਦੇ ਸਾਡੇ ਉਹ ਆ ਜਿਹੜੇ ਇਹਨਾਂ ਦੇ ਨਾਲ ਕੰਮ ਕਰਦੇ ਸੀਗੇ, ਉਹ ਕੰਪਨੀ ਨਾਲ ਹੀ ਖੜੇ, ਅੱਜ ਵੀ ਕਰਦੇ ਕੰਪਨੀ ਨਾਲ ਕੰਮ। ਜੇ ਗੁੰਡਾਗਰਦੀ ਹੁੰਦੀ ਤਾਂ ਸਾਰੇ ਮੈਨੂੰ ਗਲਤ ਕਹਿੰਦੇ। ਇਹਨਾਂ ਇਹਨਾਂ ਦਾ ਕਹਿਣ ਦੇ ਉੱਪਰ ਆਪਾਂ ਇਹ ਚੀਜ਼ ਜੱਜ ਨਹੀਂ ਕਰ ਸਕਦੇ ਇਸ ਚੀਜ਼।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ।
Thank you.